ਬੇਬੇ ਨੂੰ ਕਹਿੰਦੇ ਹੈਗੇ ਭੈਣ ਆਈ ਨੀ ਗੀ ਰੱਖੜੀ ਬੰਨਣ, ਅੱਗੇ ਤਾਂ ਆਪ ਹੀ ਆ ਜਾਂਦੀ। ਬੇਬੇ,
ਹਾਂ,
ਉਹ ਤੂੰ ਭੈਣ ਨੂੰ ਫੋਨ ਹੀ ਕਰ ਦਿੰਦੀ, ਮੇਰੇ ਰੱਖੜੀ ਬੰਨ੍ਹ ਜਾਂਦੀ।
ਕਿਵੇਂ?
ਸਾਰੀਆਂ ਕੁੜੀਆਂ ਕਤਰੀਆਂ ਆ ਰਹੀਆਂ ਨੇ, ਸਾਰੇ ਦਿਖਰੀ ਰੱਖੜੀਆਂ ਬੰਨੀ ਫਿਰਦੇ ਨੇ ਤੇ ਮੇਰਾ ਤਾਂ ਗੁੱਟ ਦੇਖ ਲੈ ਸੁੰਨਾ ਹੋਇਆ ਪਿਆ ਹੈਗਾ।
ਤੂੰ ਲਾ ਲੈਂਦਾ ਫੋਨ, ਤਾਂ ਨਹੀਂ ਪੁੱਛਿਆ ਲਾ ਕੇ?
ਬੇਬੇ ਮੈਂ ਤਾਂ ਫੋਨ ਲਾਇਆ ਨੀਗਾ, ਮੈਨੂੰ ਤਾਂ ਸੀ ਤੂੰ ਗੱਲ ਕੀ ਆ ਕਰੀ ਹੋਵੇ ਮਾੜੀ ਮੋਟੀ।
ਗੱਲ ਤਾਂ ਕਰੀ ਸੀ ਉਹਨੇ।
ਕੀ ਕਹਿੰਦੀ ਸੀ ਭੈਣ ਫਿਰ?
ਉਹ ਕਹਿੰਦੀ ਮੇਰੇ ਕੋਲ ਪੈਸੇ ਪੂਸੇ ਹੈ ਨਹੀਂ ਬੇਬੇ, ਮੈਂ ਕਹਿੰਦੀ ਪੈਸੇ ਪੂਸੇ ਕਿਸੇ ਪਾਸੋਂ ਕਰਦੀ ਇੰਤਜ਼ਾਮ।
ਲੈ ਪੈਸਿਆਂ ਨੂੰ ਪੈਸੇ ਤਾਂ ਆਪਾਂ ਦੇਣੇ ਆ ਭੈਣ ਨੂੰ ਬੇਬੇ, ਉਹਨੇ ਕਾਹਦੇ ਪੈਸੇ ਲਾਉਣੇ ਨੇਗੇ?
ਆਏ ਤਾਂ ਹੈਗਾ ਹੀ, ਤਾਂ ਵੀ ਲੱਡੂਆਂ ਦਾ ਡੱਬਾ ਲੈ ਕੇ ਆਊ, ਡੇਢ ਸੌ ਤੋਂ ਘੱਟ ਲੱਡੂਆਂ ਦਾ ਡੱਬਾ ਨਹੀਂ ਆਉਂਦਾ।
ਨਾ ਫਿਰ ਇੰਨੇ ਰੁਪਏ ਵੀ ਨਹੀਂ ਹੈਗੇ ਭੈਣ ਕੋਲੇ?
ਲੈ ਕਿਸੇ ਵੇਲੇ ਇਹੋ ਜਿਹਾ ਟਾਈਮ ਹੁੰਦਾ ਕਿਰਾਇਆ ਵੀ ਨਹੀਂ ਹੁੰਦਾ।
ਬੇਬੇ ਮੈਨੂੰ ਤਾਂ ਵਧੀਆ ਨਹੀਂ ਲੱਗਦੀ ਗੱਲ ਵੀ ਇਹੀ ਤਾਂ ਕਿਹੜੀ ਗੱਲ ਹੋਊ ਵੀ ਇੰਨੇ ਰੁਪਏ ਵੀ ਨਾ ਹੋਣ। ਮੈਂ
ਤੂੰ ਉਹਨੂੰ ਦੋ ਸੌ ਰੁਪਇਆ ਪਾ ਦੇ, ਗੂਗਲ ਪੇ ਕਰ ਦੇ, ਪਹਿਲਾਂ ਹੀ ਭੇਜ ਦੇ।
ਬੇਬੇ ਮੈਨੂੰ ਐਂ ਲੱਗਦਾ ਵੀ ਭੈਣ ਦਾ ਨਾ ਕੀ ਐਂ ਨਾ ਹੋਵੇ ਇਰਾਦਾ ਕਿਤੇ ਨਾ ਹੀ ਆਉਣ ਦਾ ਹੋਵੇ, ਜਿਹੜੇ ਇਹੋ ਜਿਹੇ ਬਹਾਨੇ ਜਿਹੇ ਲਾਈ ਜਾਂਦੀ ਹੈਗੀ।
ਨਾ ਉਹਨੂੰ ਤਾਂ ਕਹਿੰਦੀ ਸੀ, ਕਹਿੰਦੀ ਮੈਂ ਆਉਂਗੀ, ਕਹਿੰਦੀ ਪੈਸੇ ਨਹੀਂ ਹੈਗੇ ਮੇਰੇ ਕੋਲੇ, ਪੈਸਿਆਂ ਦਾ ਇੰਤਜ਼ਾਮ ਕਰਦੀ ਐ।
ਪੈਸੇ ਫਿਰ ਮੇਰੀ ਗੱਲ ਸੁਣੋ ਵੀ ਮੈਂ ਤਾਂ ਦੇਖ ਲੈ ਆਹੋ ਦਾ ਕਰਨੀ ਸੀਗਾ, ਰੱਖੜੀ ਦੇ ਪੈਸੇ ਦੇਊਂਗਾ, ਫਿਰ ਮੈਂ ਦੋ ਹਜ਼ਾਰ ਰੁਪਈਆ ਪਾ ਦਿੰਦਾ ਜਾਂ
ਹੋ ਜਾਂਦਾ ਨਾ, ਉਹ ਆਇਆ ਨਾ ਤਾਂ ਕਿਸੇ ਦੇ ਕਦੇ ਮੰਗਣ ਗਈ ਐ।
ਤੂੰ ਤਾਂ ਹੁਣ ਦੋ ਸੌ ਕਹੀ ਨੇ, ਲੈ ਦੋ ਸੌ ਦਾ ਹੁਣ ਮੈਨੂੰ ਪਾਉਂਦੇ ਨੂੰ ਸੰਗ ਨਹੀਂ ਆਊਗੀ।
ਉਹ ਆਇਆ ਕਿਹੜਾ ਆ ਜਾਂਦੀ ਭਾੜਾ ਕਿਰਾਇਆ ਲਾ ਕੇ।
ਫਿਰ ਮੈਂ ਦੋ ਹਜ਼ਾਰ ਉਹਨੂੰ ਕਹਿ ਕੇ ਪਾ ਦਿਆਂਗੇ, ਤੂੰ ਉਹਦੇ ਨਾਲ ਗੱਲ ਕਰ ਲਈ, ਮੈਂ ਦੋ ਹਜ਼ਾਰ ਹੀ ਪਾ ਦੂੰਗਾ ਫਿਰ।
ਪੁੱਛ ਲਾਂਗੇ ਉਹਨੂੰ, ਫਿਰ ਪਾ ਦੂਗੀ ਦੋ ਹਜ਼ਾਰ ਰੁਪਇਆ, ਆਜੂ ਲੈ ਕੇ, ਅਜੇ ਤਾਂ ਦਿਨ ਬਹੁਤ ਖੜਾ ਹੋਊਗਾ।
ਦਿਨ ਤਾਂ ਖੜਾ ਹੋਊਗਾ ਵੀ ਅੱਗੇ ਤਾਂ ਆ ਜਾਂਦੀ ਭੈਣ, ਇਸ ਵਾਰੀ ਪਤਾ ਨਹੀਂ ਕੀ ਗੱਲ ਹੋ ਗਈ।
ਹਾਂ, ਕੱਲ ਨੂੰ ਰੱਖੜੀਆਂ ਦਿਨ ਤਾਂ
ਕੱਲ ਨੂੰ ਆਈ ਰੱਖੜੀ?
ਪੁੰਨਿਆਂ ਨੂੰ ਕੱਲ ਨੂੰ, ਅੱਜ ਤਾਂ ਉਹੀ ਆਈ ਜਾਂਦੇ ਆ ਲੋਕ।
ਮੈਂ ਤਾਂ ਅੱਜ ਹੀ ਬਣਾਈ ਬੈਠਾ ਸੀਗਾ।
ਨਹੀਂ, ਇਹ ਤਾਂ ਐਂ ਕਈ ਦਿਨ ਪਹਿਲਾਂ ਬੰਨਣ ਲੱਗ ਜਾਂਦੇ ਆ।
ਅੱਛਾ ਪਹਿਲਾਂ ਆ ਜਾਂਦੀਆਂ ਤਾਂ ਹੀ ਹੈ ਫਿਰ। ਮੈਂ ਕਿਹਾ ਕਈ ਕੁੜੀਆਂ ਆਈਆਂ ਸੀਗੀਆਂ ਆਪਣੇ ਪਿੰਡ ਦੀਆਂ।
ਹਾਂ, ਨਾ ਉਹ ਕੱਲ ਨੂੰ ਖਬਰ ਆਈ ਜਾਵੇ, ਫਿਰ ਆਪਾਂ ਅੱਜ ਪੁੱਛ ਲਾਂਗੇ ਉਹਨੂੰ ਫੋਨ ਕਰਕੇ।
ਹਾਂ ਜੇ ਫਿਰ ਭੈਣ ਨਾਲ ਤੂੰ ਗੱਲ ਕਰ ਲਈ, ਨਹੀਂ ਫਿਰ ਮੈਂ ਰੁਪਈਏ ਪਾ ਦੂੰਗਾ, ਹੋਰ ਫਿਰ ਕੀ ਹੈ, ਹੁਣ ਰੱਖੜੀ ਤਾਂ ਬਣਾਉਣੀ ਹੈਗੀ।
ਹਾਂ, ਐਂ ਕਰ ਲਾਂਗੇ। ਹਾਂ,
ਚੰਗਾ ਵੀ ਮੱਝਾਂ ਨੂੰ ਨੀਰਾ ਨੂਰਾ ਪਾਇਆ ਕਿ ਨਾ?
ਤੂੰ ਉਹ ਕਰ ਲੈ। ਉਹ ਕਿੱਥੇ ਗਿਆ ਸੀ ਹੁਣ?
ਉਹ ਮੈਂ ਤਾਂ ਸੱਥ 'ਚ ਹੀ ਗਿਆ ਸੀ, ਮੈਂ ਕਿੱਧਰ ਜਾਣਾ ਸੀਗਾ।
ਅੱਛਾ, ਉੱਥੇ ਦੇਖ ਕੇ ਆਇਆਗਾ
ਹੋਰ ਉੱਥੇ ਮੈਂ ਬੈਠਾ ਰਿਹਾ, ਮੇਰਾ ਤਾਂ ਬਾਹਲਾ ਮਨ ਕਰਿਆ ਹਨਾ ਸਾਰੀਆਂ ਕੁੜੀਆਂ ਆ ਹੀ ਜਾਣ।
ਵੀ ਕੁੜੀਆਂ ਚ ਆਈ ਜਾਂਦੀਆਂ, ਮੈਂ ਵੀ ਦੇਖਿਆ ਜੇ ਨੰਗੀਆਂ ਸੀਗੀਆਂ ਡੱਬੇ ਡੁੱਬੇ ਜੇ ਲਈ।
ਹਾਂ ਤੇ ਉੱਥੇ ਸਾਰੇ ਕਿਸੇ ਨਾ ਫਲਾਨਿਆਂ ਦੀ ਕੁੜੀ ਆ ਗਈ ਆ, ਫਲਾਨਿਆਂ ਦੀ ਹਨਾ।
ਹਾਂ, ਅੱਜ ਤਾਂ ਬਾਹਲੀਆਂ ਹੀ ਆਈ ਜਾਂਦੀਆਂ ਨੇਗੀਆਂ।
ਹਾਂ ਤੇ ਫਿਰ ਮੇਰੇ ਮਨ ਨੂੰ ਆਇਆ, ਮੈਂ ਆਪਦੇ ਗੁੱਟ ਬਣੀ ਝਾਕਿਆ ਲੈ, ਮੈਂ ਕਿਹਾ ਮੇਰਾ ਗੁੱਟ ਤਾਂ ਸੁੰਨਾ ਹੈ।
ਤਾਂ ਆਖਿਆ ਭੈਣ ਵੀ ਆਈ ਬੈਠੀ ਹੋਊਗੀ।
ਮੈਂ ਕਿਹਾ ਕੀ ਹੈ ਭੈਣ ਵੀ ਆ ਗਈ ਹੋਵੇ, ਮੈਂ ਕਿਹਾ ਬੇਬੇ ਕਹਿੰਦੀ ਸੀ ਵੀ ਗੱਲ ਜੀ ਕਰੂੰਗੀ ਮੈਂ।
ਭੈਣ ਵਿਚਾਰੀ ਇਹੋ ਜਿਹੀ ਉਹ ਗ- ਬਸ ਉਹ ਤਾਂ ਗਰੀਬੀ ਨਹੀਂ ਲੋਟ ਆਉਂਦੀ।
ਬੇਬੇ ਚਲੋ ਉਹ ਤਾਂ ਢਲਦੇ ਪਰਛਾਵੇਂ ਐ ਹਨਾ, ਉਹ ਤਾਂ ਅਮੀਰੀਆਂ ਗਰੀਬੀਆਂ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ।
ਹਾਂ,
ਚੰਗਾ ਬੇਬੇ ਤੂੰ ਗੱਲ ਕਰੀ ਫਿਰ, ਨਹੀਂ ਮੈਂ ਦੋ ਹਜ਼ਾਰ ਰੁਪਈਆ ਫਿਰ ਪਾ ਦੂੰਗਾ, ਰੱਖੜੀ ਦਾ ਕੀ ਗੱਲ ਐ।
ਆਹੋ ਪੁੱਛ ਲੂੰਗੀ ਮੈਂ ਉਹਨੂੰ ਵੀ, ਵੀ ਤੂੰ ਤਾਂ ਹੀ ਨਹੀਂ ਆਈ ਪੈਸਿਆਂ ਕਰਕੇ ਕਿ ਕੋਈ ਉਹ ਡਿੱਕਾ ਲੱਗ ਗਿਆ ਤੈਨੂੰ?
ਹਾਂ ਸਮਾਰ ਕੇ ਗੱਲ ਪੁੱਛੀ, ਗੱਲ ਨੂੰ ਕਲੀਅਰ ਕਰ ਲਈ ਸਾਰੀ ਤੂੰ।
ਆਹੋ, ਐ ਪੁੱਛਦੀ ਆ ਫਿਰ ਤੂੰ ਪਾ ਦੇ।
ਚੰਗਾ ਵੇ ਮੈਂ ਤਾਂ ਮੱਝਾਂ ਨੂੰ ਨੀਰਾ ਪਾਉਣਾਗਾ।
ਲੈ ਹੁਣ ਕੀ ਪਤਾ ਰਾਜਵੀਰ ਨੂੰ ਕੀ ਡਿੱਕਾ ਲੱਗ ਗਿਆ, ਨਾ ਮੈਂ ਫੋਨ ਕਰਕੇ ਪੁੱਛਿਆ ਉਹਨੂੰ, ਦੁਬਾਰੇ ਪੁੱਛੂੰਗੀ ਉਹਨੂੰ ਫੋਨ ਕਰਕੇ ਵੀ ਬਈ ਅੱਜ ਤੂੰ ਕਿਉਂ ਨਹੀਂ ਆਈ, ਕਿ ਪੈਸਿਆਂ ਦਾ ਡਿੱਕਾ ਹੈ ਜਾਂ ਕੋਈ ਹੋਰ ਡਿੱਕਾ ਕੰਮ ਧੰਦੇ ਦਾ, ਜਾਂ ਤੈਨੂੰ ਆਉਣ ਨਹੀਂ ਦਿੰਦੇ ਘਰੋਂ, ਕੀ ਗੱਲ ਹੈ? ਪੁੱਛਦੀ ਆ ਫੋਨ ਲਾ ਕੇ ਉਹਨੂੰ।
ਹਰਪ੍ਰੀਤ ਪਤਾ ਨਹੀਂ ਕਿੱਧਰ ਵਗ ਗਈ, ਮੇਰੇ ਵਾਲਾ ਫੋਨ ਫੜਿਆ ਸੀਗਾ ਉਹਨੇ।
ਆ ਸੀ।
ਉਹ ਤੂੰ ਮੇਰੇ ਵਾਲਾ ਫੋਨ ਫੜਿਆ ਸੀਗਾ, ਗੱਲ ਕਰ ਲਈ ਸੀ ਪੇਕੀਆਂ ਆਪਦੇ?
ਹਾਂ।
ਤੂੰ ਮੈਨੂੰ ਫੋਨ ਫੜਾ।
ਕੀ ਕਰਨਾ ਹੈ?
ਉਹ ਮੈਂ ਤਾਂ ਨਾ ਭੈਣ ਨੂੰ ਆਹ ਰੱਖੜੀ ਦਾ ਦੋ ਹਜ਼ਾਰ ਰੁਪਏ ਗੂਗਲ ਪੇ ਕਰਨਾ ਹੈਗਾ।
ਲੈ ਪਹਿਲਾਂ ਹੀ ਗੂਗਲ ਪੇ ਕਰਨਾ ਹੈਗਾ। ਉਹ ਭੈਣ ਨੂੰ ਉਰੇ ਆਉਣ ਦੇ, ਰੱਖੜੀ ਬੰਨਣ ਆਉਣ ਦੇ, ਰੱਖੜੀ ਬੰਨਣ ਆਈ ਦੇ ਦਿਆਂਗੇ।
ਉਹ ਲੈ ਰੱਖੜੀ, ਮੇਰੀ ਗੱਲ ਸੁਣੋ, ਫੇਰ ਵੀ ਤਾਂ ਦੇਣੀ ਆਪਾਂ, ਹੁਣ ਤਾਂ ਸਾਰੇ ਗੂਗਲ ਪੇ ਹੀ ਕਰ ਦਿੰਦੇ ਨੇ।
ਸੋਹਣਾ ਨਹੀਂ ਲੱਗਦਾ ਗੂਗਲ ਪੇ ਕਰ ਦੇਗਾ, ਉਹੀ ਗੱਲ ਕੋਈ ਕੁੜੀ ਮੌਕੇ ਤੇ ਹੋਰ ਆ ਜੇ ਫਿਰ ਭੈਣ ਨੂੰ ਖਾਲੀ ਹੱਥ ਤੋਰ ਦੇਗਾ ਵੀ ਰੱਖੜੀ ਬੰਨ ਕੇ ਭੈਣੇ ਮੁੜ ਜਾ, ਪੈਸੇ ਤਾਂ ਮੈਂ ਤੈਨੂੰ ਭੇਜਤੇ ਸੀ। ਆ ਨਵੀਂ ਰਿਵਾਜ ਤੋਰਿਆ ਤੁਸੀਂ ਮਾਂ ਪੁੱਤਾਂ ਨੇ।
ਲੈ ਤੂੰ ਤਾਂ ਐਵੇਂ ਹੀ ਕਰੀ ਜਾਂਦੀ ਹੁੰਦੀ ਐ।
ਮੈਨੂੰ ਪਤਾ ਤੈਨੂੰ ਬੇਬੇ ਨੇ ਕਿਹਾ ਹੋਊਗਾ ਵੀ ਪਹਿਲਾਂ ਹੀ ਭੇਜ ਦੇ, ਮਗਰੋਂ ਹਰਪ੍ਰੀਤ ਨੇ ਦੇਣ ਨਹੀਂ ਦੇਣੇ। ਮੈਂ ਕਿਹੜਾ ਕੋਈ ਰੋਕਦੀ ਆ ਤੈਨੂੰ ਦੇਣ ਤੋਂ, ਮੇਰੇ ਕੰਨੋਂ ਤਾਂ ਦੋ ਛੱਡ ਪੱਚੀ ਸੌ ਦੇ ਦੀ ਭਾਵਾਂ।
ਉਹ ਬੇਬੇ ਵਿਚਾਰੀ ਗੂਗਲ ਪੇ ਕਿਹੜੇ ਜਾਣਦੀ ਐ ਇਹ ਗੱਲਾਂ, ਤੂੰ ਤਾਂ ਐਵੇਂ ਹੀ ਬੇਬੇ ਦੇ ਕਰਦੀ ਕਹਿੰਦੀ ਰਹਿੰਦੀ ਐ।
ਮੈਂ ਕਿਹੜਾ ਕਹਿੰਦੀ ਆ ਵੀ ਬੇਬੇ ਗੂਗਲ ਪੇ ਕਹਿੰਦੀ ਆ, ਬੇਬੇ ਐਂ ਕਹਿੰਦੀ ਆ ਵੀ ਕੁੜੀ ਨੂੰ ਪੈਸੇ ਭੇਜ ਦੇ, ਹੋਰ ਕੀ।
ਕੁੜੀ ਨੂੰ ਪੈਸੇ ਫੇਰ ਆਪਾਂ ਦੇਣੇ ਹੀ ਨਹੀਂਗੇ, ਫੇਰ ਸਮਝ ਉਹਨੂੰ ਵੱਧ ਦੇਣੇ ਪੈਣਗੇ।
ਕੋਈ ਨੀ ਵੱਧ ਦੇ ਦਿਆਂਗੇ, ਪੱਚੀ ਸੌ ਦੇ ਦੀ ਭਾਵਾਂ, ਫੇਰ ਦੇਵਾਂਗੇ ਆਈ ਨੂੰ, ਆਈ ਤੋਂ ਸੋਹਣੇ ਲੱਗਦੇ ਹੁੰਦੇ ਆ।
ਉਹ ਤੂੰ ਤਾਂ ਐਵੇਂ ਹੀ ਅੜੀਆਂ ਕਰਨ ਲੱਗ ਜਾਂਦੀ ਐ।
ਮੈਂ ਕਿੱਥੇ ਅੜੀਆਂ ਕਰਦੀਆਂ, ਅੜੀਆਂ ਤਾਂ ਤੂੰ ਕਰਦਾ ਹੈ।
ਜੋ ਤੇਰਾ ਭਰਾ ਜੋ ਤੇਰਾ ਭਰਾ ਤੈਨੂੰ ਪਹਿਲਾਂ ਹੀ ਕਰ ਦਿੰਦਾ ਹੁੰਦਾ ਹੈਗਾ, ਚਾਰ ਚਾਰ ਹਜ਼ਾਰ ਰੁਪਇਆ ਕਰ ਦਿੰਦਾ ਗੂਗਲ ਪੇ।
ਉਹ ਤਾਂ ਫਿਰ ਊਂ ਗੱਲ ਹੈ, ਜਦੋਂ ਊਂ ਕੋਈ ਆਪਾਂ ਨੂੰ ਲੋੜ ਹੁੰਦੀ ਹੈ ਤਾਂ ਲੋੜ ਵੇਲੇ ਤਾਂ ਤੂੰ ਵੀ ਭੇਜ ਦੇਣਾ ਬਥੇਰੇ।
ਲੋੜ ਵੇਲੇ ਤਾਂ
ਤੂੰ ਪਹਿਲਾਂ ਪੰਜ ਹਜ਼ਾਰ ਭੇਜ ਕੇ ਤੁਹਾਡੇ ਭੈਣ ਨੂੰ, ਉਹਦੇ ਤੂੰ ਕਹਿੰਦਾ ਭੈਣ ਨੂੰ ਚਾਹੀਦੇ ਐ। ਹਜੇ ਤੱਕ ਮੈਂ ਕਦੇ ਜ਼ਿਕਰ ਕਰਿਆ ਕਿਹਾ ਤੈਨੂੰ ਵੀ ਭੈਣ ਪੰਜ ਹਜ਼ਾਰ ਰੁਪਇਆ ਦੇਣ ਨਹੀਂ ਆਈ? ਪੁੱਛਿਆ ਤੈਨੂੰ?
ਮੇਰੇ ਵੇਲੇ ਤੂੰ ਐਂ ਕਰਨ ਲੱਗ ਜਾਂਦੀ, ਆਪ ਤਾਂ ਉਹਦੀ ਪਵਾ ਲੈਣੀ ਆ ਖਾਤੇ ਚ ਆਪਦੇ ਚ।
ਫਿਰ ਖਾਤੇ 'ਚ ਪਵਾ ਲੈਣੀ ਆ, ਤੈਨੂੰ ਲੋੜ ਹੁੰਦੀ ਹੈ ਤਾਂ ਹੀ ਲੈ ਕੇ ਦਿੰਨੀ ਆ, ਮੈਂ ਕੀ ਕਰਦੀ ਆ? ਜਿੱਦੇ ਆਪਣੇ ਕੋਲ ਹੁੰਦੇ ਆਪਾਂ ਉਹਦੇ ਵਾਪਸ ਕਰ ਦਿੰਦੇ ਆ, ਆਪਾਂ ਕੀ ਰੱਖ ਲੈਂਦੇ ਆ? ਗੱਲਾਂ ਕਰਦਾ ਵਗ ਜਾ ਵਗ ਜਾ, ਮੈਂ ਸਾਨੂੰ ਨੀਰਾ ਪਾ ਕੇ ਆ, ਹਰਾਇਆ ਪਾਉਣਾ ਨੇ ਉਹਨਾਂ ਨੂੰ ਪਾਣੀ ਪਿਆਇਆ।
ਗੱਲਾਂ ਕਰਦਾ।
ਐਵੇਂ ਨਾ ਗੱਲਾਂ ਦੀਆਂ ਤਬਾਲੀਆਂ ਚੜਿਆ ਕਰ, ਮੈਂ ਤੈਨੂੰ ਦੱਸਾਂ। ਕੁੜੀ ਨੂੰ ਦੇਣਾ ਆਪੇ ਦੇ ਦਿਆਂਗੇ। ਬੇਬੇ ਨਾਲ ਗੱਲ ਕਰਦੀ ਆਂ, ਬੇਬੇ ਨੂੰ ਕਹਿ ਦੂੰ ਵੀ ਐਂ ਕਰ ਕੱਪੜੇ ਲਿਆ ਦੇ ਭੈਣ ਨੂੰ, ਲੀੜਾ ਕੱਪੜਾ ਹੁੰਦਾ ਹੈਗਾ, ਹੁਣ ਐ ਥੋੜੀ ਪੈਸੇ ਹੀ ਦੇਈ ਜਾਣੇ ਹੈਗੇ। ਬੇਬੇ ਨਾਲ ਕਰਦੀ ਆਂ ਗੱਲ, ਬੇਬੇ ਕਿੱਥੇ ਹੈਗੀ?
ਆਪ ਪਤਾ ਨਹੀਂ ਕਿੱਧਰੋਂ ਆਉਂਦੀ ਆ ਹੁਣ, ਪਤਾ ਨਹੀਂ ਉਹਨੇ ਕੁਛ ਕਹਿਤਾ ਗੁਰਲਾਲ ਨੇ।
ਬੇਬੇ ਤੈਂ ਤਾਂ ਨੀ ਕਿਹਾ ਉਹਨੂੰ ਵੀ ਰੱਖੜੀ ਦੇ ਪੈਸੇ ਭੇਜ ਦੇ ਰਾਜਵੀਰ ਨੂੰ?
ਹਾਂ। ਨਾ ਵੀ ਮੈਂ ਤਾਂ ਨਹੀਂ ਕਿਹਾ ਨੀ।
ਲੈ ਮੈਨੂੰ ਤਾਂ ਐਂ ਲੱਗਦਾ ਵੀ ਤੈਂ ਕਿਹਾ, ਉਹ ਤਾਂ ਭੱਜਿਆ ਆਇਆ। ਓਕੇ ਫੋਨ ਫੜਾ ਮੈਨੂੰ, ਮੈਂ ਭੈਣ ਨੂੰ ਦੋ ਹਜ਼ਾਰ ਰੁਪਈਆ ਕਰਨਾ। ਐ ਭਲਾ ਰੁਪਈਏ ਕਰਦੇ ਗੂਗਲ ਪੇ ਕਰਦੇ ਕੀ ਸੋਹਣੇ ਲੱਗਦੇ ਆ, ਆਈ ਨੂੰ ਦੇਵਾਂਗੇ।
ਮੈਂ ਤਾਂ ਨਹੀਂ ਉਹਨੂੰ ਕਿਹਾ ਕੋਈ, ਆਪ ਹੀ ਆਦਾ ਹੋਊਗਾ ਵੀ ਮੈਂ ਕਰ ਦੇਣਾ ਹੈਗਾ ਭੈਣ ਆਈ ਨਹੀਂ।
ਤੇ ਤਾਂ ਲਾਇਆ ਸੀ ਰਾਜਵੀਰ ਨੂੰ ਫੋਨ, ਹੁਣ ਬੰਨ ਜਾਂਦੀ ਰੱਖੜੀ।
ਕਿੱਥੋਂ ਲਾਇਆ ਹੈਗਾ ਰਾਜਵੀਰ ਨੂੰ ਫੋਨ? ਮੈਂ ਤਾਂ ਲਾਉਣਾ ਹੈਗਾ ਹਜੇ, ਮੈਨੂੰ ਫੜਾ ਦੇ ਮੈਂ ਲਾ ਲਾਂ
ਲੈ ਮੈਂ ਕੀ ਫੜਾ ਦਿਆਂ ਹੁਣ, ਤੂੰ ਉਹਦੇ ਤੋਂ ਲਾ ਲੈਂਦੀ, ਉਹਦੇ ਬਾਈ ਤੋਂ, ਉਹ ਤਾਂ ਲੈ ਗਿਆ ਉਹ ਚੱਕ ਕੇ।
ਫੋਨ। ਉਹ ਉਹਦਾ ਤੂੰ ਲਈ ਬੈਠੀ ਸੀਗੀ, ਉਹਦਾ ਉਹਦਾ ਹਰਪ੍ਰੀਤ ਆਦੇ ਪੇਕੀ ਲਾਈ ਬੈਠੀ ਆ।
ਫਿਰ ਪੇਕੀ ਤਾਂ ਮੈਂ ਪਹਿਲਾਂ ਲਾਇਆ ਸੀ ਬੇਬੇ, ਹੁਣ ਤਾਂ ਉਹ ਪਿਆ ਸੀ ਫਰਿੱਜ ਤੇ, ਤੂੰ ਕਹਿਦਾ ਨਹੀਂ ਮੈਨੂੰ ਉਦੋਂ ਦੀ। ਹੁਣ ਤਾਂ ਮੈਨੂੰ ਐ ਲੱਗਦਾ ਨਹੀਂ ਤਾਂ ਉਹ ਨੀਰਾ ਪਾਉਣ ਵਗ ਗਿਆ ਮੱਝਾਂ ਨੂੰ, ਨਾ ਉਧਰ ਹੀ ਲੈ ਗਿਆ ਉਹਦਾ ਫੋਨ ਚੱਕ ਕੇ। ਉਸੇ ਤੂੰ ਪੁੱਛ ਲੈ ਫਿਰ, ਉਸੇ ਤੋਂ ਲਵਾ ਲਾ, ਮੈਂ ਤਾਂ ਮਾੜਾ ਜਿਹਾ ਤਾਏ ਕੇ ਘਰੇ ਜਾ ਕੇ ਆਉਣੀ ਆ।
ਜਾਇਆ ਵਗ ਜਾ।
ਨਾਲੇ ਆਏ ਆ ਦੇਖ ਬੇਬੇ, ਰੱਖੜੀ ਹੁਣ ਤਾਂ ਚੱਲ ਉਹੀ ਗੱਲ ਵੀ ਤਾਏ ਦੀਆਂ ਕੁੜੀਆਂ ਤਾਂ ਹੁਣ ਕੱਲ ਬੰਨ ਗਈਆਂ ਵਿਚਾਰੀਆਂ।
ਹਾਂ।
ਤੇ ਗੱਲ ਕਰ ਉਹੀ ਗੱਲ, ਇਹ ਭੈਣ ਨੂੰ ਡੀਕਦਾ ਵੀ ਜਿਹੜੀ ਉਹੀ ਗੱਲ ਆਪਦੀ ਭੈਣ ਦੀ ਰੱਖੜੀ ਹੁੰਦੀ ਉਹ ਤਾਂ ਆਪਦੀ ਹੁੰਦੀ ਹੈ। ਤੇ ਰਾਜਵੀਰ ਨੂੰ ਤੂੰ ਕਹਿ ਦੇ ਵੀ ਅੱਜ ਤੂੰ ਆ ਜਾ ਅੱਜ।
ਹਾਂ, ਕਹਿ ਦੂੰਗੀ ਉਹਨੂੰ।
ਚੰਗਾ ਤੂੰ ਲਾ ਲਈ ਫੋਨ, ਉਹ ਤੋਂ ਲਵਾ ਲਈ, ਮੈਂ ਮਾੜਾ ਜਾ ਕੇ ਆਉਣੀ ਆ।
ਚੰਗਾ ਜਾ ਆ। ਇਹ
ਲੈ ਬੇਬੇ ਨਾਲ ਕਰਦੀ ਆ ਜਾ ਕੇ ਗੱਲ, ਬੇਬੇ ਨੂੰ ਦੱਸਦੀ ਆ ਬੇਬੇ ਹੁਣ ਤਾਂ ਪੈਂਚਕਾਂ ਚੜ ਗਈਆਂ, ਹੁਣ ਕੀ ਲੈਣ ਆਊਗੀ ਭੈਣ ਰੱਖੜੀਆਂ ਬੰਨਣ, ਵੀ ਹੁਣ ਤੂੰ ਉਹਨੂੰ ਜਵਾਬ ਹੀ ਦੇ ਦੇ, ਰਾਜਵੀਰ ਨੂੰ ਕਹਿ ਦੇ ਵੀ ਆਵੇ ਨਾ। ਆ ਬੈਠੀ ਐ ਲੈ ਇੱਥੇ। ਬੇਬੇ ਕਰੀ ਨੀ ਰਾਜਵੀਰ ਨਾਲ ਗੱਲ?
ਨਾ ਕਰੀ ਨੀ ਮੈਂ ਤਾਂ ਹਜੇ ਪੁੱਛਿਆ ਹੀ ਤੂੰ।
ਮੈਂ ਕੀ ਪੁੱਛ ਕੇ ਆਉਣਾ ਸੀ, ਮੈਂ ਤਾਂ ਤਾਏ ਕੇ ਘਰੇ ਗਈ ਸੀ। ਹੁਣ ਤਾਂ ਪੈਂਚਕਾਂ ਚੜ ਗਈਆਂ, ਹੁਣ ਨਾ ਆਵੇ ਰੱਖੜੀ ਬੰਨਣ, ਰਾਜਵੀਰ ਨੂੰ ਜਵਾਬ ਦੇ ਦੇ।
ਹਾਂ, ਲੈ ਦੇ ਲੈ, ਜੇ ਰੱਖੜੀ ਪੈਂਚਕਾਂ ਚ ਬੰਨ ਜੂ ਫੇਰ ਕੀ ਹੁੰਦਾ ਹੈਗਾ?
ਨਾ ਬੇਬੇ ਤੈਨੂੰ ਮਾੜਾ ਮੋਟਾ ਜਮੀ ਨਹੀਂ ਐ ਵਿਚਾਰ ਐਡੀ ਸਾਰੀ ਹੋ ਰਹੀ ਐ, ਤੈਨੂੰ ਪਤਾ ਹੀ ਪੈਂਚਕਾਂ 'ਚ ਰੱਖੜੀ ਵੱਜਦੀ ਨਹੀਂ ਹੁੰਦੀ।
ਲੈ ਇਹ ਕਿਹੜਾ ਬਾਹਲਾ ਛੱਤ ਪਾਉਣੀ ਐ ਵੀ ਪੈਂਚਕਾਂ ਚ ਮਾੜੀ ਹੁੰਦੀ ਐ।
ਛੱਤ ਪਾਉਣੀ ਐ, ਛੱਤ ਭਾਵੇਂ ਨਹੀਂ ਪਾਉਣੀ, ਪੈਂਚਕਾਂ 'ਚ ਤਾਂ ਉਹੀ ਮਾੜੀ ਹੁੰਦੀ ਐ, ਕੋਈ ਨਹੀਂ ਬੰਨਦਾ। ਜਿਹਨੇ ਬੰਨਣੀਆਂ ਸੀ ਸਭ ਕੁਝ ਕੱਲ ਬੰਨ ਗਈਆਂ, ਕੁਝ ਪਰਸੋਂ ਬੰਨ ਗਈਆਂ। ਤਾਏ ਕੀਆਂ ਕੁੜੀਆਂ ਹੁਣ ਕੱਲ ਬੰਨ ਗਈਆਂ, ਉਹ ਕਮਲੀਆਂ ਸੀ ਨਾ। ਛੋਟੀ ਕੁੜੀ ਤੋਂ ਆਇਆ ਨਹੀਂ ਜਾਂਦਾ।
ਫਿਰ ਤਾਂ ਇਹ ਹੋ ਗਿਆ ਵੀ ਤਾਏ ਕਿਆਂ ਕੁੜੀਆਂ ਬੰਨ ਗਈਆਂ, ਮੈਂ ਆਪ ਪਤਾ ਲੈ ਕੇ ਆਉਣੀ ਹੈ ਜਾ ਕੇ।
ਹਾਂ ਫਿਰ ਜਦੋਂ ਰੱਖੜੀ ਵੱਜ ਗਈ, ਗੱਲ ਨਿਬੜ ਗਈ, ਤਾਏ ਦੀਆਂ ਕੁੜੀਆਂ ਮੰਨ ਗਈਆਂ। ਤੂੰ ਰਾਜਵੀਰ ਨੂੰ ਐ ਕਹਦੇ ਵੀ ਹੁਣ ਨਾ ਆਈ, ਪੈਂਚਕਾਂ ਚੜ ਗਈਆਂ, ਲੋੜ ਨਹੀਂ ਆਉਣ ਦੀ।
ਆ ਕੇ ਮੈਂ ਕਹਦਾ ਵੀ ਆਈ ਨਾ, ਤੂੰ ਤਾਂ ਕਹਿਤਾ ਮੈਂ ਪਤਾ ਲੈ ਕੇ ਆਉਣੀ ਹੈ ਤੇ ਤਾਏ ਕੇ।
ਹਾਂ ਨਾ ਹੁਣ ਤੂੰ ਕਿੱਧਰ ਜਾਨੀ ਐ? ਜਾ ਲਿਆ ਪਤਾ ਜਿਹਦੇ ਲੈ ਕੇ ਆਉਣੀ ਐ, ਕੋਈ ਨਹੀਂ
ਆਹੋ, ਉਹੀ ਬਣਾ ਲਿਆ। ਆਖੇ ਮੋੜ ਦਿਆਂ ਕਿ ਮੈਂ ਮੋੜ ਦਿਆਂ ਆਪਦੇ ਘਰ ਦੀ ਕੁੜੀ ਨੂੰ, ਉਹ ਕਿ ਬਗਾਨੀ ਕੁੜੀ ਮੈਂ ਮੋੜ ਦਿਆਂ।
ਜਾ ਜਾ ਲਿਆ ਪਤਾ ਜਾ ਕੇ, ਵਗ ਜਾ ਲੈਣ।
ਇਹ ਬਾਹਲੀ ਲੁਤਰੋ ਆਏਗੀ। ਆਹੋ, ਮੈਂ ਪਤਾ ਲੈ ਕੇ ਆਉਣੀ ਹੈ।
ਹੁਣ ਕਹਿੰਦੀ ਆ ਪਤਾ ਲੈ ਕੇ ਆਉਣੀ, ਵੀ ਮੈਂ ਤੈਨੂੰ ਐਵੇਂ ਹੀ ਕਹਿਤਾ ਕਿ ਮੈਂ ਜਾਣ ਕੇ ਕਹਿਤਾ ਵੀ ਪੈਂਚੀਆਂ। ਉਹੀ ਗੱਲ ਜੇ ਪੈਂਚਕਾਂ ਹੈਗੀਆਂ ਫੇਰ ਹੀ ਕਹਿਨੀ ਆ, ਐ ਨਹੀਂ ਪਤਾ ਇਹਨੇ ਫੋਨ ਕਰ ਰੱਖਿਆ ਹੋਵੇ, ਉਹ ਆਉਂਦੀ ਉਂਦੀ ਹੋਵੇ ਤਾਂ ਹੀ ਉੱਡਦੀ ਆ ਇਹ, ਐ ਨਹੀਂ ਪਤਾ ਹੁਣ ਇਹਦੇ ਮੂਹਰੇ ਜਾਵੇ। ਦੇਖੀ ਜੋ ਆਊਗੀ ਤਾਂ ਘਰੋਂ ਹੀ, ਫਿਰ ਘਰੋਂ ਆਈ ਨੂੰ ਪੁੱਠੀ ਮੋੜੂ ਮੈਂ ਵੀ ਅਸੀਂ ਤਾਂ ਬਣਾਉਂਦੇ ਨਹੀਂ ਰੱਖੜੀ। ਉਹਦੇ ਨਾਲ ਤਾਂ ਮੈਂ ਕਰੂੰਗੀ। ਆ ਜਾਂਦੀ ਕੱਲ ਆ ਜਾਂਦੀ, ਮੈਂ ਤਾਂ ਸੰਗਾ ਡਿੱਕੀ ਜਾਂਦੀ ਆ ਭਈ ਸਾਰੇ ਰੱਖੜੀ ਬੰਨ ਗਏ ਉਹ ਵੀ ਆ ਜੇ, ਉਹ ਤੋਂ ਨਹੀਂ ਆਇਆ ਜਾਂਦਾ।
ਤੇ ਮੈਂ ਤਾਂ ਮਸਾਂ ਮਸਾਂ ਬਾਈ ਦੇ ਰੱਖੜੀ ਬੰਨਣ ਆਈ ਆ। ਉਹੀ ਗੱਲ ਆ, ਆਪ ਤਾਂ ਇਹ ਕਹਿੰਦੇ ਨਹੀਂ ਹੈਗੇ ਗੇ। ਚੱਲ ਆ ਜਾਨੀ ਆਏ ਤਾਂ ਕੀ ਕਹਿੰਦੀ ਆ ਹਰਪ੍ਰੀਤ। ਹੁਣ ਤਾਂ ਹਰਪ੍ਰੀਤ ਦਾ ਸੁਭਾਅ ਤਾਂ ਭੈੜਾ ਹੀ ਹੈਗਾ, ਪਹਿਲਾਂ ਵੀ ਐਂ ਕਰਦੀ ਹੁੰਦੀ ਸੀ ਇਹ, ਕੌਂਸਦੀ ਜੇ ਬਾਹਲਾ ਅਗਲੇ ਨੂੰ। ਲੈ ਹਰਪ੍ਰੀਤ ਤਾਂ ਉਰੀ ਬੈਠੀ ਹੈਗੀ। ਕਿਵੇਂ ਆ ਭਾਬੀ? ਲੈ ਕੁੜੇ ਬੋਲੀ ਨਹੀਂ ਹੈਗੀ।
ਠੀਕ ਆ ਬਈ, ਠੀਕ ਆ, ਵਧੀਆ। ਨਾ ਹੁਣ ਕਿੱਧਰ?
ਮੈਂ ਤਾਂ ਬਾਈ ਦੇ ਰੱਖੜੀ ਬੰਨਣ ਆਈ ਸੀ।
ਅੱਛਾ ਅੱਜ ਤੇਰੇ ਰੱਖੜੀ ਯਾਦ ਆ ਗਈ। ਰੱਖੜੀ ਤਾਂ ਬਿੱਲਿਆ ਜਿਹਨੇ ਬੰਨਣੀ ਸੀ ਉਹ ਕੱਲ ਬੰਨ ਗਈਆਂ ਸਾਰੀਆਂ, ਉਹ ਤਾਏ ਕੀਆਂ ਕੁੜੀਆਂ ਆਈਆਂ ਸੀ ਉਹ ਬੰਨ ਗਈਆਂ ਤੇਰੇ ਬਾਈ ਦੇ ਰੱਖੜੀ।
ਭਾਬੀ ਮੇਰੀ ਨਾ ਮਜਬੂਰੀ ਸੀ, ਮੈਥੋਂ ਆਇਆ ਨਹੀਂ ਗਿਆ, ਮੇਰਾ ਟਾਈਮ ਨਹੀਂ ਲੱਗਾ, ਤਾਂ ਹੀ ਫਿਰ ਮੈਂ ਅੱਜ ਆ ਗਈ।
ਨਾ ਮਜਬੂਰੀ ਜੇ ਤੇਰੀ ਸੀ, ਮਾੜੀ ਮੋਟੀ ਮਜਬੂਰੀ ਨੂੰ ਆਪਦੀ ਨੂੰ ਸਾਈਡ ਤੇ ਰੱਖ ਕੇ ਆਦੇ ਭਰਾ ਦੇ ਕੱਲ ਰੱਖੜੀ ਬੰਨ ਜਾਂਦੀ। ਅੱਜ ਪੈਂਚ ਕੰਚ ਕੀ ਲੈਣ ਆਈ ਐ? ਪੈਂਚ ਕੰਚ ਰੱਖੜੀ ਬੰਨੀ ਦੀ ਹੁੰਦੀ, ਤੈਨੂੰ ਨਹੀਂ ਪਤਾ?
ਤੇ ਫੇਰ ਕੀ ਹੁੰਦਾ ਭਾਬੀ, ਐਵੇਂ ਤਾਂ ਵਹਿਮ ਬਣਾਏ ਹੋਏ ਆ।
ਵਹਿਮ ਕਿਉਂ ਬਣਾਏ ਆ? ਨਾ ਭਈ ਮੈਂ ਤਾਂ ਵਹਿਮ ਮੰਨਦੀ ਆਂ, ਦੇਖ ਮੈਂ ਤਾਂ ਰੱਖੜੀ ਬੰਨਣ ਨਹੀਂ ਦਿੰਦੀ। ਤੂੰ ਆ ਗਈ ਚੁੱਪ ਕਰਕੇ, ਤੈਨੂੰ ਚਾਹ ਬਣਾ ਦਿੰਦੀ ਆ, ਪਾਣੀ ਲਿਆ ਦਿੰਦੀ ਆ, ਚੁੱਪ ਕਰਕੇ ਆਦੇ ਇੱਥੋਂ ਗੇਟ ਤੋਂ ਮੁੜ ਜਾ, ਬੇਬੇ ਨੂੰ ਵੀ ਨਾ ਪਤਾ ਲੱਗੇ ਵੀ ਮੈਂ ਆਈ ਆਂ।
ਲੈ ਭਾਬੀ ਐਂ ਕਾਹਤੋਂ ਕਹਿੰਦੀ ਆ ਵੀ ਰੱਖੜੀ ਬੰਨਣ ਨਹੀਂ ਦਿੰਦੀ? ਨਾ ਤਾਂ ਮੈਂ ਚਾਹ ਪੀਵਾਂ ਨਾ ਪਾਣੀ ਪੀਵਾਂ, ਮੈਂ ਤਾਂ ਰੱਖੜੀ ਬੰਨ ਕੇ ਜਾਊਂਗੀ ਬਾਈ ਦੇ।
ਤੇ ਇੱਕ ਰੱਖੜੀ ਤਾਂ ਤੇਰੇ ਬਾਈ ਦੇ ਮੈਂ ਬੰਨਣ ਦਿੰਦੀ ਨਹੀਂ ਰਾਜਵੀਰ ਕਿਸੇ ਵੀ ਕੀਮਤ ਤੇ, ਨਾ ਤੈਨੂੰ ਹੁਣ ਬੰਨਣ ਦੇਵਾਂ ਨਾ ਤੈਨੂੰ ਘੰਟੇ ਨੂੰ ਬੰਨਣ ਦੇਵਾਂ।
ਰੱਖੜੀ ਬੰਨਣ ਆਉਣਾ ਸੀ, ਕੱਲ ਆ ਜਾਂਦੀ।
ਭਾਬੀ ਕੋਈ ਨਹੀਂ ਆਏ ਕਰਦਾ,
ਦੇਖ ਬੇਬੇ ਤੈਨੂੰ ਦੋ ਤਿੰਨ ਦਿਨਾਂ ਦੀ ਫੋਨ ਲਾਈ ਜਾਂਦੀ ਐ ਵੀ ਰਾਜਵੀਰ ਰੱਖੜੀ ਬੰਨ ਜਾ।
ਕੋਈ ਨਹੀਂ ਆਏ ਬੋਲਦਾ, ਤੂੰ ਹੀ ਇਕੱਲੀ ਹੈ ਜੇ ਬਾਹਲਾ ਰੁੱਖਾ ਬੋਲਦੀ ਆ ਤੂੰ ਤਾਂ, ਪਤਾ ਨਹੀਂ ਕੀ ਗੱਲ ਆ।
ਮੈਂ ਕਿੱਥੇ ਰੁੱਖਾ ਬੋਲਦੀ ਆ? ਮੇਰਾ ਤਾਂ ਬੋਲ ਹੀ ਇਹੋ ਜਿਹਾ, ਮੈਂ ਤਾਂ ਉਹੀ ਉਹੀ ਗੱਲ ਬੋਲਦੀ ਆ ਮੈਂ ਤਾਂ ਆਮ ਹੀ, ਤੇ ਸੋਨੂੰ ਐ ਲੱਗਦਾ ਸਾਡੇ ਨਾਲ ਲੜਦੀ ਐ।
ਤੇ ਹੋਰ ਆਮ ਕਿਉਂ ਬੋਲਦੀ ਆ? ਐਡੀ ਦੂਰੋਂ ਮੈਂ ਚੱਲ ਕੇ ਆਈ ਆਂ, ਹੁਣ ਸਾਰੀ ਮੇਰੀ ਬੇਇੱਜ਼ਤੀ ਕਰਤੀ, ਚਾਹ ਨਹੀਂ ਪਾਣੀ ਨਹੀਂ ਪਿਆਇਆ।
ਮੈਨੂੰ ਨਾ ਰੱਖੜੀ ਬੰਨ ਕੇ ਇਹਨੂੰ ਤਿੰਨ ਦਿਨ ਹੋ ਗਿਆ ਦੇ ਭਰਾ ਦੇ ਪਰਸੋਂ ਦੀ ਬੰਨ ਕੇ ਆਈ ਆਂ।
ਚੱਲ ਫਿਰ ਤੇਰਾ ਹਿਸਾਬ ਕਿਤਾਬ ਲੋਟ ਆ ਗਿਆ ਹੂੰ, ਮੇਰਾ ਨਹੀਂ ਟਾਈਮ ਲੱਗਿਆ ਆਉਣ ਦਾ।
ਨਾ ਇਹੋ ਜਿਹਾ ਤੈਨੂੰ ਕੀ ਕੰਮ ਸੀ?
ਤੇ ਭਾਬੀ ਮੇਰੇ ਕੋਲ ਪੈਸੇ ਹੈ ਨਹੀਂ ਸੀ, ਤੈਨੂੰ ਸੱਚੀ ਗੱਲ ਦੱਸਾਂ।
ਉਹ ਪੈਸੇ ਇਹ ਨਹੀਂ ਸੀ, ਅਸੀਂ ਪੈਸੇ ਮੰਗਦੇ ਸੀ ਤੇਥੋਂ? ਸਾਡੇ ਕੋਲੇ ਆ ਜਾਂਦੀ, ਅਸੀਂ ਲਿਆ ਕੇ ਦੇ ਦਿੰਦੇ ਰੱਖੜੀ ਨਾਲ ਡੱਬਾ ਤੈਨੂੰ।
ਲੈ ਸੋਡੇ ਤੋਂ ਲੈ ਕੇ ਫਿਰ ਸੋਡੀ ਥੋੜਾ ਬੰਨਣੀ ਸੀਗੀ, ਆਪਦੇ ਕੋਲੇ ਵੀ ਬੰਦੇ ਦੇ ਕੁਛ ਹੋਵੇ।
ਸਾਨੂੰ ਤਾਂ ਦੇਖ ਲੋੜ ਨਹੀਂ ਸੀ ਤੇਰੇ ਕੋਲੇ ਹੋਣ ਦਾ। ਚੰਗਾ ਤੈਨੂੰ ਐਂ ਕਰ, ਸੂਟ ਤੇਰਾ ਲਿਆਂਦਾ ਪਿਆ, ਚੱਕ ਕੇ ਲੈ ਜਾਣਾ ਲੈ ਜਾ, ਤੇ ਨਹੀਂ ਲੈ ਜਾਣਾ ਤਾਂ ਬੇਬੇ ਫੜਾਏ ਆਊਗੀ।
ਨਹੀਂ ਭਾਬੀ ਸੂਟ ਤਾਂ ਨਹੀਂ ਮੈਂ ਲੈ ਕੇ ਜਾਂਦੀ, ਮੈਂ ਤਾਂ ਰੱਖੜੀ ਬੰਨ ਕੇ ਜਾਣੀ ਸੀ।
ਹਾਂ,
ਬਾਈ ਨੂੰ ਤਾਂ ਪੁੱਛ ਲੈ ਕੀ ਕਹਿੰਦਾ,
ਤੇਰਾ ਬਾਈ ਤਾਂ ਹੈ ਨਹੀਂ ਘਰੇ, ਖੇਤ ਗਿਆ ਹੋਇਆ। ਉਹ ਤਾਂ ਆਥਣੇ ਆਊਗਾ, ਉਹ ਤਾਂ ਛੇ ਵਜੇ ਆਊਗਾ ਆਥਣੇ।
ਕਦੋਂ ਆਊਗਾ?
ਹੁਣ ਮੈਂ ਇਹਨੂੰ ਕਹਿਤਾ ਵੀ ਅੱਜ ਤਾਂ ਪੈਂਚਕਾਂ ਚੜ ਗਈਆਂ, ਅੱਜ ਤਾਂ ਕੋਈ ਰੱਖੜੀ ਬੰਨਣ ਆਉਂਦੀ ਨਹੀਂ ਕੁੜੀ, ਤੇ ਤੂੰ ਖੇਤ ਵਗ ਜਾ ਦੀ ਮੋਟਰ ਛੱਡ ਲਾ।
ਲੈ ਪੈਂਚਕਾਂ ਦਾ ਐਵੇਂ ਵਹਿਮ ਬਣਾ ਰੱਖਿਆ ਤੂੰ, ਫੇਰ ਕੀ ਹੁੰਦਾ ਮੈਂ ਰੱਖੜੀ ਬੰਨ ਦਿੰਨੀ ਆ।
ਜਦੋਂ ਰਾਜਵੀਰ ਤੈਨੂੰ ਮੈਂ ਬੰਦਿਆਂ ਵਾਂਗੂ ਕਹੀ ਜਾਂਦੀ, ਐ ਨਹੀਂ ਪਤਾ ਬਈ ਬੇਬੇ ਦਾ ਆਜੇ, ਜੇ ਪਾਣੀ ਤਾਂ ਨਹੀਂ ਪੀਣਾ, ਚਾਹ ਪਾਣੀ ਪੀਣਾ, ਮੈਂ ਲਿਆ ਦਨੀ, ਫਿਰ ਐ ਨਾ ਆਖੀ ਵੀ ਮੈਨੂੰ ਭਰਜਾਈ ਨੇ ਹੀ ਮੋੜਤਾ।
ਅੱਛਾ ਵੀ ਤੂੰ ਰੱਖੜੀ ਬੰਨਣ ਨਹੀਂ ਦਿੰਦੀ ਮੈਨੂੰ?
ਨਾ ਰੱਖੜੀ ਤਾਂ ਨਹੀਂ ਬੰਨਣ ਦਿੰਦੀ ਹੁਣ ਤੇਰੀ।
ਦੇਖ ਲੈ ਭਾਬੀ ਫਿਰ ਮੈਂ ਕਦੇ ਆਉਣਾ ਨਹੀਂ ਰੱਖੜੀ ਬੰਨਣਾ।
ਉਹ ਤਾਂ ਦੇਖ ਤੇਰੀ ਮਰਜ਼ੀ, ਆ ਨਾ ਆ, ਜੇ ਤੂੰ ਆਉਣਾ ਹੁੰਦਾ ਨਾ ਤਾਂ ਤੂੰ ਦੋ ਦਿਨਾਂ ਦੀ ਆ ਕੇ ਬੰਨ ਜਾਂਦੀ।
ਆਹੋ ਤੂੰ ਤਾਂ ਹੀ ਕਹਿਣੀ ਆ ਵੀ ਭਾਈ ਰੱਖੜੀ ਬੰਨਣ ਆਇਆ ਨਾ ਕਰ, ਸਿੱਧਾ ਸਾਫ਼-ਸਾਫ਼ ਕਹਿ ਦੇਣਾ, ਇੰਨੀਆਂ ਗੱਲਾਂ ਕਰਨ ਦੀ ਕੀ ਲੋੜ ਆ।
ਲੈ ਮੈਂ ਕਦ ਕਹਿੰਨੀ ਆ ਸਾਫ ਸਾਫ, ਤੈਨੂੰ ਕਿਸੇ ਚੀਜ਼ ਤੋਂ ਜਵਾਬ ਦਿੰਨੀ ਆ? ਚੱਲ ਵਗ ਚੱਲ ਗਾਹਾਂ ਵਗ ਚੱਲ, ਚਾਹ ਪਾਣੀ ਪੀ ਜਾ, ਰੋਟੀ ਟੁੱਕ ਖਾ ਜਾ, ਤੇ ਰੱਖੜੀ ਨਹੀਂ ਦੇਖ ਬੰਨਣ ਦਿੰਦੀ।
ਮੈਂ ਸਭ ਸਮਝਦੀ ਆ ਭਾਬੀ, ਸਾਰੀਆਂ ਗੱਲਾਂ ਸਮਝਦੀ ਆ ਮੈਂ।
ਹਾਂ
ਜਦੋਂ ਤੂੰ ਮੇਰੀ ਪਹਿਲੀ ਬੇਇੱਜ਼ਤੀ ਕਰਤੀ, ਹੁਣ ਮੈਂ ਗਾਹ ਕੇ ਕੀ ਕਰਨਾਗਾ।
ਲੈ ਬੇਬੇ ਵੀ ਹੈ ਨੀ ਗੀ ਘਰੇ, ਬੇਬੇ ਵੀ ਗੁਆਂਢੀਆਂ ਦੇ ਗਈ ਹੋਈ ਆ, ਉਹਨਾਂ ਦੇ ਉਹ ਕੱਪੜੇ ਦਿਖਾਉਂਦੇ ਆ ਉਹ।
ਚਲ ਐਂ ਕਰਦੀ ਆ ਫਿਰ ਮੈਂ ਰੱਖੜੀ ਬੰਨ ਹੀ ਜਾਨੀ ਆ ਬਾਈ ਦੇ, ਕੋਈ ਨਾ ਫਿਰ ਮੈਂ ਫੇਰ ਵਗ ਜੂੰਗੀ ਠਹਿਰ ਕੇ।
ਜਦੋਂ ਮੈਂ ਤੈਨੂੰ ਐਂ ਕਹਤਾ ਵੀ ਤੇਰਾ ਬਾਈ ਤਾਂ ਛੇ ਵਜੇ ਆਊਗਾ, ਆਥਣੇ ਆਉਂਦੇ ਹੀ ਨਹੀਂ, ਰੱਖੜੀ ਕਿਹਦੇ ਬੰਨ ਜਾਏਗੀ?
ਫਿਰ ਉਹ ਬਿਠਾ ਕੇ ਤੂੰ ਮੈਥੋਂ ਇੱਥੇ ਕੀ ਕਰਾਉਣਾਗਾ? ਮੈਂ ਤਾਂ ਰੱਖੜੀ ਬੰਨਣ ਆਈ ਸੀ ਬਾਈ ਦੇ।
ਮੈਂ ਤੈਨੂੰ ਬਿਠਾਉਣ ਨੂੰ ਮੈਂ ਕਿਹੜਾ ਐਂ ਕਹਿੰਦੀ ਆ ਵੀ ਬਹਿ ਕੇ ਤੂੰ ਰੱਖੜੀ ਬੰਨ ਕੇ ਜਾਈਂ, ਐਂ ਕਹਿੰਦੀ ਆ ਭਾਈ ਚਾਹ ਪਾਣੀ ਪੀਣਾ ਪੀ ਜਾ।
ਨਾ ਬਸ ਮੈਨੂੰ ਚਾਹ ਪਾਣੀ ਦੀ ਲੋੜ ਨਹੀਂ, ਮੈਂ ਤਾਂ ਰੱਖੜੀ ਨਹੀਂ ਬੰਨ੍ਹਦੀ ਹੈਗੀ। ਚਲ ਕੋਈ ਗੱਲ ਨਹੀਂ, ਪਰਮਾਤਮਾ ਤਾਂ ਦੇਖਦਾ ਹੀ ਆ।
ਲੈ ਫਿਰ ਪੈਂਚਕਾਂ ਚ ਹੁਣ ਤੈਨੂੰ ਨਹੀਂ ਪਤਾ
ਆਏਂ ਕੀ ਹੁੰਦਾ ਪੈਂਚਕਾਂ ਨੂੰ, ਫੇਰ ਕੀ ਹੋਗਾ, ਮੇਰੀ ਮਜਬੂਰੀ ਸੀ, ਮੈਥੋਂ ਆਇਆ ਨਹੀਂ ਗਿਆ।
ਨਾ ਬਾਈ ਦੇ ਪੈਂਚਕਾਂ ਚ ਉਹਦੀਆਂ ਭੈਣਾਂ ਰੱਖੜੀ ਬੰਨਣ ਆਉਣਗੀਆਂ, ਤੂੰ ਬੰਨਣ ਦੇ ਦੇਂਗੀ? ਵਹਿਮ ਨਹੀਂ ਕਰਦੇ ਤੁਸੀਂ?
ਅਸੀਂ ਤਾਂ ਕੋਈ ਨਹੀਂ ਵਿਚਾਰ ਕਰਦੇ, ਸਾਡੇ ਮੈਨੂੰ ਤਾਂ ਕੋਈ ਬੰਨ ਕੇ ਮੁੜ ਜੇ।
ਸੋਡੇ ਨਾ ਕਰਦੇ ਹੁਣ ਭਾਈ, ਆਪਣੇ ਤਾਂ ਕਰਦੇ ਆ, ਮੈਨੂੰ ਤਾਂ ਬਾਹਲਾ ਵਹਿਮ ਹੈ ਰਾਜਵੀਰ, ਮਸਾਂ ਹੋਈ ਗੱਲ, ਤੇਰਾ ਬਾਈ ਤਾਂ ਮਸਾਂ ਠੀਕ ਹੋਇਆ ਵਿਚਾਰਾ, ਪਹਿਲਾਂ ਬਿਮਾਰ ਰਹਿੰਦਾ ਸੀ।
ਚੱਲ ਕੋਈ ਨਹੀਂ ਭਾਈ, ਨਾ ਬੰਨ੍ਹਦੀ ਆ ਮੈਂ ਤਾਂ, ਨਾ ਬੰਨੂਗੀ ਰੱਖੜੀ।
ਹਾਂ ਆਹੋ, ਮਰਜ਼ੀ ਕਰ ਆਪਦੀ, ਮੁੜਨਾ ਮੁੜ ਜਾ।
ਮੈਂ ਤਾਂ ਹੁਣ ਆਉਂਦੀ ਵੀ ਨਹੀਂ ਹੈਗੀ ਐਤਕੀ, ਮੈਂ ਤਾਂ ਉਹੀ ਆ ਕੇ ਗਲਤੀ ਕਰਤੀ, ਮੈਂ ਤਾਂ ਨਾ ਹੀ ਆਉਂਦੀ, ਐਵੇਂ ਬੇਇੱਜ਼ਤੀ ਕਰਾਈ ਆ ਕੇ ਇਹ ਤੋਂ ਬਗੈਰ ਗੱਲ ਤੋਂ।
ਉਹ ਤਾਂ ਤੈਨੂੰ ਪਤਾ ਹੀ ਸੀ ਹੁਣ ਵੀ ਪੈਂਚਕਾਂ ਪੈਂਚਕਾਂ ਚ ਕਿਉਂ ਆਈਆਂ, ਕਾਹਤੋਂ ਆਈਆਂ ਤੇਰੀ ਸੱਸ ਨੂੰ?
ਨਾਲੇ ਘਰੋਂ ਆਈ ਬੱਸਾਂ ਤੇ ਚੜ੍ਹਦੀ ਐਵੇਂ ਹੈਰਾਨ ਹੋਈ ਸਾਰੇ ਰਾਹ।
ਨਾ ਤੇਰੀ ਸੱਸ ਨੂੰ ਮਾੜੀ ਮੋਟੀ ਮੱਤ ਨਹੀਂ ਜਿਹਨੇ ਤੋਰਿਆ ਤੈਨੂੰ।
ਮੇਰੀ ਸੱਸ ਨੇ ਤਾਂ ਮੈਨੂੰ ਬਥੇਰਾ ਕਿਹਾ ਸੀ, ਕਹਿੰਦੀ ਨਾ ਜਾ, ਤੇਰੀ ਇੱਥੇ ਕੋਈ ਇੱਜ਼ਤ ਨਹੀਂ।
ਹਾਂ।
ਮੈਂ ਤਾਂ ਉੱਤੋਂ ਦੀ ਹੋ ਕੇ ਆਈ ਸੀ, ਤਾਂਹੀਓ ਤਾਂ ਹੁਣ ਕਰਾ ਲਈ ਇੱਜ਼ਤ ਆਪਦੀ ਬਾਹਲੀ। ਤੇਰੀ ਕਰਤੂਤ ਦਾ ਤਾਂ ਪਤਾ ਹੀ ਸੀਗਾ ਮੈਨੂੰ ਪਹਿਲੀ। ਹੁਣ ਤਾਂ ਚੱਲ ਪੈਂਚਕਾਂ ਨੇ, ਤੂੰ ਤਾਂ ਬਿਨਾਂ ਪੈਂਚਕਾਂ ਤੋਂ ਵੀ ਨਹੀਂ ਬੰਨਣ ਦਿੰਦੀ, ਉਦੋਂ ਵੀ ਬਹਾਨੇ ਮਾਰ ਦਿੰਨੀ ਆ ਕੋਈ ਨਾ ਕੋਈ।
ਲੈ ਪੈਂਚਕਾਂ ਤਾਂ ਸੱਚੀ ਚੜ ਗਈਆਂ। ਐ ਪੈਂਚਕਾਂ ਨੂੰ ਮੈਂ ਤਾਂ ਕਦੇ ਵਹਿਮ ਕਰਿਆ ਨੀਗਾ, ਇਹੀ ਵਹਿਮ ਕਰਦੀ ਹੈਗੀ। ਲੈ ਆ ਜਾਊਗੀ, ਵਿਆਹ ਦੇ ਦਿਆਂਗੇ ਉਹਨੂੰ, ਲੀੜਾ ਕੱਪੜਾ ਦੇ ਦਿਆਂਗੇ, ਸੂਟ ਲੈ ਰਹੀ ਭੂਗੀ। ਐ ਕੀ ਹੁੰਦਾ ਹੈਗਾ, ਰੱਖੜੀ ਮਗਰੋਂ ਬੰਨ ਲੂਗੀ, ਰੱਖ ਜੂਗੀ, ਪੈਂਚਕਾਂ ਤੋਂ ਬਾਅਦ ਬੰਨ ਲੂਗਾ ਮੁੰਡਾ। ਐ ਕਿ ਦੱਸ ਕੀ ਹੁੰਦਾ ਹੈਗਾ। ਮੈਂ ਤਾਂ ਕਦੇ ਇਹ ਜਿਹਾ ਵਰਮ ਵਹਿਮ ਕਰੇ ਹੀ ਨਹੀਂ ਭਰਮ। ਜਾਂ ਮੇਰਾ ਤਾਂ ਅੰਮ੍ਰਿਤ ਛਕਿਆ ਤੂੰ ਮੁੜ ਕੇ ਮੈਂ ਤਾਂ ਕਦੇ ਭਰਮ ਹੀ ਨਹੀਂ ਕਰਿਆ ਨਾ ਵਹਿਮ ਕਰਿਆ, ਇਹੀ ਕਰਦੀ ਆ ਵਹਿਮ। ਹਰਪ੍ਰੀਤ।
ਹਾਂ ਬੇਬੇ, ਕਰਿਆ ਹੀ ਪਤਾ।
ਆਹੋ ਰੱਖੜੀ ਤਾਂ ਵੱਜ ਗਈ ਤਾਂ ਇਨਕਾ ਆਹ ਪੈਚਕਾਂ ਚੜ ਗਈਆਂ।
ਹਾਂ, ਤੇ ਤੂੰ ਬਾਹਲੇ ਟਾਈਮ ਲਾਇਆ ਈ।
ਨਾ ਫਿਰ ਮੈਂ ਕਿਹਾ ਐਂ ਕੀ ਹੁੰਦਾ, ਮੈਂ ਤਾਂ ਕਦੇ ਵਹਿਮ ਕਰਿਆ ਨਹੀਂ ਹੈਗਾ।
ਮੈਂ ਤੈਨੂੰ ਐ ਪੁੱਛੀ ਜਾਨੀ ਆ ਵੀ ਇੰਨਾ ਟਾਈਮ ਲਾਇਆ ਈ, ਮੁੜ ਕੇ ਕਿਉਂ ਨਹੀਂ ਆਈ?
ਨਾ ਫਿਰ ਟਾਈਮ ਤਾਂ ਲੱਗ ਹੀ ਜਾਂਦਾ ਗਏ ਬੰਦੇ ਨੂੰ।
ਫਿਰ ਟਾਈਮ ਤਾਂ ਚੰਗਾ ਹੋ ਗਿਆ, ਵਧੀਆ ਲਾਇਆ ਈ। ਮਗਰੋਂ ਸੌਂਗਾ ਤੇਰੀ ਕੁੜੀ ਆ ਕੇ ਮੁੜ ਗਈ।
ਕਿਉਂ?
ਆਈ ਸੀ ਰਾਜਵੀਰ।
ਤੇ ਫਿਰ ਮੈਂ ਨਾ ਦੱਸਿਆ
ਲੈ ਦੱਸਿਆ ਨਾ, ਮੈਂ ਉਹਨੂੰ ਕਹਿਤਾ ਵੀ ਭਾਈ ਪੈਂਚਕਾਂ ਚੜ ਗਈਆਂ, ਹੁਣ ਰੱਖੜੀ ਤਾਂ ਬਾਈ ਦੀ ਨਹੀਂ, ਪਾਣੀ ਧਾਣੀ ਲਿਆ ਦੇਣੀ ਤੈਨੂੰ, ਚਾਹ ਪਾਣੀ ਕਰ ਦੇਣੀ ਆ, ਜਾਂ ਗਾਹਾਂ ਵਗ ਚੱਲ ਬੇਬੇ ਨੂੰ ਮਿਲ ਕੇ ਵਗ ਜੀ। ਤੇ ਦੇਖ ਰੱਖੜੀ ਤਾਂ ਹੁਣ ਬਣਾਉਂਦੇ ਨਹੀਂ, ਜਿਹੜਾ ਕੋਈ ਤੇਰਾ ਬਿਹਾਰ ਤਿਉਹਾਰ ਹੈ ਆਦਾ ਕੱਪੜਾ ਲੀੜਾ ਲੈ ਜਾ। ਉਹ ਕਹਿੰਦੀ ਨਾ ਤਾਂ ਮੈਂ ਕੁਛ ਲੈ ਕੇ ਜਾਵਾਂ, ਵੀ ਜੇ ਤਾਂ ਰੱਖੜੀ ਬੰਨ ਕੇ ਜਾਊਂਗੀ ਤਾਂ ਲੈ ਕੇ ਜਾਊਂਗੀ, ਨਹੀਂ ਮੈਂ ਤਾਂ ਲੈ ਕੇ ਨਹੀਂ ਆਉਂਦੀ। ਉਹ ਤਾਂ ਪੁੱਠੀ ਵਗ ਗਈ ਬੇਬੇ, ਸੁਣੀ ਨਹੀਂ ਮੇਰੀ ਇੱਕ ਵੀ ਗੱਲ।
ਤਾਂ ਤਾਂ ਚੰਗੀ ਕਰੀ ਕੁੜੀ ਨਾਲ ਫਿਰ।
ਮੈਂ ਕਿਹੜਾ ਮਾੜੀ ਕਰੀ?
ਮਾੜੀ ਕਰੀ।
ਮੈਂ ਉਹਨੂੰ ਐ ਆਖਿਆ ਸੀ ਵੀ ਰੱਖੜੀ ਨਹੀਂ ਬਣਾਉਂਦੇ, ਭਾਵੇਂ ਤੂੰ ਉਹੀ ਗੱਲ ਰਹਿ ਜਾਂਦੀ, ਫਿਰ ਮੈਂ ਕਿਹੜਾ ਮੋੜੀ ਸੀ। ਮੈਂ ਤਾਂ ਆਖਿਆ ਸੀ ਵੀ ਮੈਂ ਚਾਹ ਬਣਾਉਣੀ ਆ ਭਾਈ, ਪਾਣੀ ਧਾਣੀ ਪਿਉਣੀ ਆ, ਜਾਂ ਗਾਹਾਂ ਵਗ ਚੱਲ, ਬੇਬੇ ਆਜੂ, ਤੇਰਾ ਬਾਈ ਆਜੂ, ਖੇਤ ਗਿਆ ਹੋਇਆ।
ਭੈਣੇ ਤੂੰ ਤਾਂ ਹੈ ਹੀ ਨਹੀਂ ਕਿਸੇ ਕੰਮ ਦੀ, ਖਬਰਾਂ ਕੁੜੀ ਨਾਲ ਕੀ ਕੁਛ ਬੋਲੀ ਹੋਵੇਗੀ।
ਨਾ ਮੈਂ ਕੀ ਬੋਲਣਾ ਸੀ ਤੇਰੀ ਕੁੜੀ ਨੂੰ? ਤੇਰੀ ਕੁੜੀ ਨੂੰ ਇਹੀ ਬੋਲੀ ਸੀ ਵੀ ਕੱਲ ਆ ਜਾਂਦੀ ਰੱਖੜੀ ਬੰਨਣ, ਜੋ ਤੈਨੂੰ ਪਤਾ ਸੀ ਤਾਂ ਰੱਖੜੀ ਬੰਨਣ ਆਉਣਾ, ਪੈਂਚਕਾਂ ਚੜ ਗਈਆਂ, ਫਿਰ ਤੂੰ ਕਿਉਂ ਆਈ ਅੱਜ?
ਹਾਂ
ਉਹਨੂੰ ਨੀ ਪਤਾ ਸੀ।
ਨਾ ਫੇਰ ਕਿ ਲੋੜਾ ਕਿਸੇ ਦੇ ਘਰੇ ਆਈ ਸੀ, ਕਿਸੇ ਦੇ ਘਰੇ ਆਈ ਸੀ ਵੀ ਕਿਉਂ ਆਈ ਅੱਜ? ਕਿਵੇਂ ਆਖਿਆ ਤਾਂ ਹੈ ਵੀ ਕਿਉਂ ਆਈ ਐ?
ਆਖਾਂ ਨਾ ਉੱਥੇ ਜਾਂਦੀ ਤੇਰੀ ਧੀ ਵੀ ਬੋਲਦੀ ਸੀ, ਕਹਿੰਦੀ ਹੈ ਕਿ ਮੇਰੀ ਸੱਸ ਨੇ ਹੀ ਮੈਨੂੰ ਕਿਹਾ ਸੀ ਵੀ ਤੂੰ ਨਾ ਜਾ। ਸੱਸ ਨੂੰ ਤਾਂ ਪਤਾ ਸੀ, ਤੇਰੀ ਧੀ ਨੂੰ ਨਹੀਂ ਸੀ ਪਤਾ ਸਿੱਧਰੀ ਨੂੰ।
ਨਾ ਫੇਰ ਸੇ ਮੇਰੀ ਤਾਂ ਸਿੱਧੀ ਜਵਾਕੜੀ ਨਿਆਣੀ ਸੀ, ਨਹੀਂ ਪਤਾ ਚਾਹ ਚਾ ਆ ਗਈ, ਮੈਂ ਰੱਖੜੀਆਂ ਬੰਨਣ ਜਾਂਦੀ ਆ। ਤੂੰ ਜੰਮੇ ਨਹੀਂ ਸੋਚਿਆ ਕੁਛ।
ਨਾ ਮੈਂ ਕੀ ਸੋਚਾਂ ਮੈਂ ਬੇ, ਮੈਂ ਤਾਂ ਸਿੱਧੀ ਗੱਲ ਕਹੀ ਹੈ, ਜਿਹੜੀ ਗੱਲ ਸੀ ਮੈਂ ਕਹਤੀ। ਤੇਰੀ ਕੁੜੀ ਨੂੰ ਬੁਰਾ ਲੱਗਿਆ, ਉਹ ਮੁੜ ਗਈ ਉੱਥੇ ਗੇਟ ਚੋਂ।
ਸਿੱਧਰੀ ਤਾਂ ਤੂੰ ਆ ਜੀ ਨਾ ਕੁੜੀ ਮੋੜੀ।
ਮੈਂ ਕੋ ਸਿੱਧਰੀ ਆ, ਮੈਂ ਤਾਂ ਆਪੀ ਸਿੱਧਰੀ ਆ।
ਹਾਂ ਨਾ ਮਾਂ ਨੂੰ ਮਿਲਣ ਦਿੱਤਾ ਨਾ ਭਰਾ ਨੂੰ ਮਿਲਣ ਦਿੱਤਾ, ਆਪ ਹੀ ਪ੍ਰਧਾਨ ਬਣ ਗਈ ਵੱਡੀ।
ਮੈਂ ਤਾਂ ਰੱਖੜੀ ਦਾ ਕਿਹਾ ਸੀ। ਫਿਰ ਮੈਂ ਤਾਂ ਉਹਨੂੰ ਕਿਹਾ ਸੀ ਵੀ ਤੇਰਾ ਭਰਾ ਤਾਂ ਭਾਈ ਖੇਤ ਗਿਆ ਹੋਇਆ, ਮੈਂ ਉਹਨੂੰ ਕਹਿਤਾ ਸੀ ਵੀ ਹੁਣ ਤਾਂ ਪੈਂਚਕਾਂ ਚੜ ਗਈਆਂ, ਤੂੰ ਜਾ ਕੇ ਖੇਤ ਪਾਣੀ ਲਾਇਆ, ਭੇਜਤਾ ਮੈਂ।
ਹਾਂ ਤੂੰ ਹੁਸ਼ਿਆਰ ਹੈ ਫਿਰ, ਭੇਜ ਵੀ ਕੁੜੀ ਨੂੰ।
ਸ਼ਾਹ ਮੈਨੂੰ ਪਤਾ ਹੀ ਸੀ, ਮੈਨੂੰ ਸਭ ਪਤਾ ਸੀ ਵੀ ਤੈਂ ਰਾਜਵੀਰ ਨੂੰ ਫੋਨ ਕੀਤਾ।
ਹਰਪ੍ਰੀਤ ਜਿਹੜਾ ਕੁਛ ਮੈਂ ਦੇਣਾ ਨਾ ਦੇ ਹੀ ਦੇਊਂਗੀ। ਹਾਂ ਤੂੰ ਕਿਤੇ ਫਿਰਦੀ ਰਹਿ, ਜਿੱਥੇ ਮਰਜ਼ੀ ਹੈ ਫਿਰ ਲਾ।
ਲੈ ਮੈਂ ਕਿਹੜਾ ਦੇਣ ਤੋਂ ਦੇਣ ਤੋਂ ਤਾਂ ਮੈਂ ਰੋਕਦੀ ਨਹੀਂ। ਮੈਂ ਉਹਨੂੰ ਕਹਿਤਾ ਸੀ ਵੀ ਤੇਰਾ ਬਿਹਾਰ ਤੈਨੂੰ ਦੇ ਦਨੇ ਆ, ਲੈ ਜਾ, ਤੇਰੀ ਧੀ ਲੈ ਕੇ ਨਹੀਂ ਗਈ।
ਹਾਂ ਇਹ ਕੀ ਗੱਲ ਸੀ ਫਿਰ ਤੂੰ ਕੁੜੀ ਨੂੰ ਐ ਮੋੜਿਆ ਬਾਅਦ ਚ?
ਨਾ ਮੈਂ ਮੋੜਾ ਨਾ, ਨਹੀਂ ਮੈਂ ਮੁੜਨ ਨੂੰ ਕਦੋਂ ਕਿਹਾ ਸੀ? ਮੈਂ ਤਾਂ ਐ ਕਹੀ ਭਈ ਰੱਖੜੀ ਨਹੀਂ ਬਣਾਉਂਦੇ, ਉਹ ਮੁੜ ਗਈ ਗੁੱਸਾ ਮੰਨ ਕੇ। ਹੁਣ ਮੇਰੇ ਦੱਸ ਕੀ ਸਾਰੇ ਐ? ਮੈਨੂੰ ਨਾ ਉਹ ਦੋਸ਼ ਦੇ, ਦੋਸ਼ ਆਪਦੀ ਕੁੜੀ ਨੂੰ ਦੇ ਜਿਹੜੀ ਕੱਲ ਨਹੀਂ ਆਈ।
ਤੈਨੂੰ ਦੇਊ ਤੈਨੂੰ।
ਦੇਈ ਜਾਂ ਮੇਰੇ ਕਰ ਦੇਂਗੀ।
ਹਾਂ ਚਾਂਬਲੀ ਆ ਬਾਹਲੀ, ਇੰਨੀ ਚਾਂਬਲੀ ਤੀਵੀਂ ਆ ਇਹ, ਜਿੰਨਾ ਵੀ ਕਹਿ ਦੇ। ਆ ਜਾ ਭਾਈ ਗੁਰਲਾਲ ਆ ਜਾ।
ਬੇਬੇ ਆਊਗੀ ਭੈਣ ਅੱਜ?
ਭਾਣ ਕਿੱਥੋਂ ਆਊਗੀ, ਹੋਰ ਹੀ ਸਿਆਪੇ ਕਰਤੇ ਨੇ, ਤੂੰ ਤਾਂ ਖੇਤ ਵਗ ਗਿਆ।
ਹੋਰ ਕੀ ਗੱਲ ਹੋ ਗਈ?
ਮੈਂ ਤੇ ਤਾਏ ਕੇ ਘਰੇ ਵਗ ਗਈ, ਉਹ ਵਿਚਾਰੀ ਆ ਗਈ ਸੀ, ਇਹਨੇ ਬਾਹਰ ਚੋਂ ਹੀ ਮੋੜਤੀ, ਦੇਖ ਲੈ ਲੂਤ ਨੇ।
ਮੇਰੀ ਭੈਣ ਨੂੰ ਬਾਹਰ ਚੋਂ ਮੋੜਤਾ?
ਹਾਂ, ਕਮਜਾਤ ਨੇ ਕਿੱਥੋਂ ਦੇਖ ਲੈ, ਇਹ ਜੀ ਤੂੰ ਚਮੜਾਈ ਐ, ਸਿਰ ਚੜਾ ਰੱਖੀ ਐ ਇਹ।
ਬੇਬੇ ਮੈਨੂੰ ਆਏ ਨਹੀਂ ਸੀਗਾ ਵੀ ਹਰਪ੍ਰੀਤ ਐਂ ਕਰੂਗੀ ਹੈ, ਇਹਦਾ ਬਾਲੀ ਗੱਲ ਮਾੜੀ ਕਰੀ ਉਹਨੇ ਫਿਰ।
ਹਾਂ ਦੇਖ ਲੈ, ਇਹਨੇ ਆਖਿਆ ਵੀ ਤੂੰ ਰਹਿ ਜਾ, ਤੈਨੂੰ ਦੱਸ ਦਿੰਦੀ, ਮੈਨੂੰ ਦੱਸ ਦਿੰਦੀ, ਮੈਨੂੰ ਮਿਲ ਕੇ ਤਾਂ ਵਗ ਜਾਂਦੀ, ਖਬਰਾਂ ਰੋਂਦੀ ਕਲਾਂ ਦੀ ਜਵਾਕੜੀ ਕਿਵੇਂ ਮੁੜੀ ਹੂ।
ਨਾ ਮੋੜੀ ਕਿਉਂ ਫਿਰ, ਕੀ ਗੱਲ ਕੀ ਗੱਲ ਹੋ ਗਈ?
ਆਈ ਮੋੜਤੀ ਵੀ ਪੈਂਚਕਾਂ ਚੜ ਗਿਆ, ਫਿਰ ਕੀ ਲੋੜਾ ਆ ਗਿਆ ਸੀ ਕਿ ਕੰਧ ਕੰਧ ਡਿੱਗਦੀ ਸੀ ਪੈਂਚਕਾਂ ਨਾਲ।
ਲੈ ਪੰਜ ਪੰਜ ਬੇਬੇ ਪੰਚਕਾਂ ਨੂੰ ਕਿਹੜਾ ਆਪਾਂ ਨੇ ਕੋਈ ਮਕਾਨ ਪਾਉਣਾ ਸੀਗਾ ਵੀ ਨਿਉ ਨਹੀਂ ਸੀਗੀ, ਰੱਖੜੀ ਤਾਂ ਬੰਨ ਨਹੀਂ ਸਕਦੀ ਸੀ ਭੈਣ।
ਹਾਂ ਲੈ ਦੱਸ, ਇਹ ਬਈ ਰਾਜੀ ਨਹੀਂ ਹੈਗੀ ਆਪਣੇ ਤੇ, ਨਾ ਕੁੜੀ ਤੇ ਰਾਜੀ ਐ, ਇਹਨੂੰ ਆਇਆ ਵੀ ਤੜਫਣਗੇ ਆਪੇ।
ਨਾਲੇ ਜਿਹੜੀ ਨਾ ਬਾਹਰ ਕਿਉਂ ਮੋੜਤੀ ਮੇਰੀ ਭੈਣ?
ਬਾਹਰ ਤੇ ਮੋੜਤੀ ਇਹਨੇ ਤਾਂ।
ਕਿੱਡੀ ਇਹਨੇ ਮਾੜੀ ਗੱਲ ਕਰੀ ਐ।
ਹਾਂ ਹੈਗੀ ਆ ਦਵਾਲ ਆਪਾਂ ਨੂੰ, ਹੈਗੀ ਦਵਾਲ।
ਨਾ ਤੂੰ ਬੇਬੇ ਭੈਣ ਨੂੰ ਫੋਨ ਕਰਿਆ ਸੀਗਾ ਤਾਂ ਪਤਾ ਲੱਗ?
ਹਾਂ ਇਸੇ ਨੇ ਦੱਸਿਆ ਹਰਪ੍ਰੀਤ ਨੇ।
ਅੱਛਾ ਇਸੇ ਨੇ ਦੱਸਿਆ ਹੈਗਾ।
ਹਾਂ ਕਹਿੰਦੀ ਉਹ ਤਾਂ ਆ ਗਈ ਸੀ ਤੇਰੇ ਮਗਰੋਂ, ਕਹਿੰਦੀ ਇੰਨਾ ਚਿਰ ਲਾਈ ਤਾਏ ਕੇ
ਫਿਰ ਤੂੰ ਸਾਨੂੰ ਕਹੇ
ਬਾਅਦ ਚ ਮੋੜਤਾ। ਕਹਿੰਦੀ
ਸਾਨੂੰ ਕੀ ਦੱਸਦੀ ਐ ਫਿਰ ਤੂੰ ਹੁਣ ਕਹਦੇ?
ਹੁਣ ਵੀ ਤੜਫੀ ਜਾਣਗੇ।
ਤੜਫੀ ਨਹੀਂ ਜਾਣਗੇ, ਹੁਣ ਤਾਂ ਉਹ ਤੜਫੂਗੀ। ਹੁਣ ਦੇਖਦੀ ਏ ਬੇਬੇ ਉਹਦੇ ਨਾਲ ਮੈਂ ਕਰਦਾ ਆ ਆਉਂਦੀ ਉਰੇ ਆ।
ਕੀ ਹੈ ਦੱਸੋ, ਕਾਹਤੋਂ ਬੋਲ ਮਾਰਦੇ ਹੋ? ਉਰੇ ਆ ਗਿਆ।
ਤੈਨੂੰ ਨਹੀਂ ਪਤਾ ਕੀ ਗੱਲ ਕਰੀ ਐ? ਮੇਰੀ ਭੈਣ ਨੂੰ ਬਾਹਰ ਚੋਂ ਮੋੜਤਾ, ਕੀ ਗੱਲ ਆ?
ਨਾ ਭੈਣ ਕੱਲ ਆ ਜਾਂਦੀ ਫਿਰ, ਭੈਣ ਨੂੰ ਕਿਹੜਾ ਪਤਾ ਨਹੀਂ ਸੀ? ਆ ਬੇਬੇ ਨੂੰ ਕੀ ਪਤਾ ਨਹੀਂ ਸੀ ਵੀ ਭੈਣ ਚ ਚੜਨਗੀਆਂ? ਇਹਨੂੰ ਸਾਰਾ ਪਤਾ ਸੀ, ਤਾਈ ਕਹਿੰਦੀ।
ਨਾ ਜੇ ਅੱਜ ਆ ਗਈ ਸੀ ਫੇਰ ਕੀ ਕੰਧ ਡਿੱਗਦੀ ਸੀਗੀ?
ਨਾ ਫਿਰ ਅੱਜ ਆ ਗਈ ਸੀ, ਮੈਂ ਉਹਨੂੰ ਆਖਿਆ ਸੀ ਵੀ ਰੱਖੜੀ ਤਾਂ ਬਣਾਉਂਦੇ ਨਹੀਂ, ਆ ਜਾ ਵਿਆਹ ਤਿਆਰ ਲੈ ਜਾ, ਚਾਹ ਪਾਣੀ ਪੀ ਜਾ, ਬੇਬੇ ਨੂੰ ਮਿਲ ਕੇ ਵਗ ਜੀ। ਤੇ ਮੈਨੂੰ ਕੀ ਪਤਾ ਸੀ ਤੂੰ ਹੁਣੀ ਮੁੜ ਕੇ ਆਏਗਾ। ਮੈਨੂੰ ਤਾਂ ਤੂੰ ਐ ਕਹਿੰਦਾ ਸੀ ਕਿ ਛੇ ਵਜੇ ਲਾਈਟ ਉੱਡੂ, ਛੇ ਵਜੇ ਆਉਂਗਾ।
ਜੇ ਨਾ ਮੇਰੀ ਗੱਲ ਸੁਣ, ਮੈਂ ਜੇ ਪਹਿਲਾਂ ਆ ਗਿਆ ਤੈਨੂੰ ਕੀ ਇਸ ਗੱਲ ਦਾ ਇਤਰਾਜ਼ ਹੈ?
ਹੈਂ?
ਨਾਲ ਮੇਰੀ ਗੱਲ ਸੁਣ, ਜੇ ਤੈਨੂੰ ਤੇਰੀ ਭਰਜਾਈ ਨੇ ਮੋੜਿਆ ਹੋਵੇ ਬਾਹਰ ਤੋਂ ਫੇਰ ਤੈਨੂੰ ਪਤਾ ਲੱਗਿਆ ਮਾੜਾ ਮੋਟਾ।
ਮੈਨੂੰ ਤਾਂ ਤਿੰਨ ਦਿਨ ਹੋ ਗਏ ਰੱਖੜੀ ਬੰਨ ਕੇ ਆਈ ਨੂੰ, ਮੈਨੂੰ ਤਾਂ ਪੈਂਚਕਾਂ ਦਾ ਪਤਾ ਵੀ ਨਹੀਂ ਸੀ ਵੀ ਹੈਗੀਆਂ, ਮੈਂ ਤਾਂ ਉਹੀ ਬਾਗੀ ਪਹਿਲਾਂ ਉਹ ਆ ਜਾਂਦੀ।
ਆਹੋ ਤੂੰ ਤਾਂ ਵਿਹਲੀ ਐ ਇਸੇ ਕੰਮਾਂ ਤੇ,
ਬੇਬੇ ਰਾਜਵੀਰ ਨੂੰ ਤੂੰ ਕੱਲ ਸੱਦ ਲਾਂਦੀ।
ਨਾ ਤੈਂ
ਉਹਨੂੰ ਕੁੜੀ ਨੂੰ ਸੌ ਕੰਮ ਧੰਦੇ ਐ, ਸੌ ਮਜਬੂਰੀਆਂ ਐ, ਤੂੰ ਤਾਂ ਵਿਹਲੀ ਐ ਇਹਨਾਂ ਕੰਮਾਂ ਨੂੰ।
ਮੈਂ ਤੈਨੂੰ ਦੱਸਾਂ ਮਜਬੂਰੀ ਭੈਣ ਦੀ, ਮੈਂ ਦੱਸ ਦਿੰਦੀ ਹਾਂ, ਤੁਸੀਂ ਮੇਰੇ ਕੋਲੇ ਦੱਸਿਆ ਨਹੀਂ, ਮੈਥੋਂ ਲੁੱਕ ਰੱਖੀ। ਜੇ ਲੁੱਕ ਨਾ ਰੱਖਦੇ ਨਾ ਭੈਣ ਕੱਲ ਰੱਖੜੀ ਬੰਨ ਜਾਂਦੀ।
ਉਹ ਕੀ ਲੁੱਕ ਰੱਖ ਲਈ ਤੂੰ ਐਡੀ ਨੂੰ ਮਾਰੀ ਜਾਨੀ ਤੂੰ?
ਉਹ ਕਹਿੰਦੀ ਮੇਰਾ ਹੱਥ ਤੰਗ ਸੀ, ਮੇਰੇ ਕੋਲ ਪੈਸੇ ਨਹੀਂ ਸੀਗੇ, ਮੈਂ ਤਾਂ ਨਹੀਂ ਆ ਸਕੀ। ਤੇ ਜਦੋਂ ਤੂੰ ਦੋ ਹਜ਼ਾਰ ਰੁਪਇਆ ਕਰਦਾ ਸੀ ਉਹਦੇ ਖਾਤੇ 'ਚ, ਮੈਨੂੰ ਦੱਸ ਨਹੀਂ ਸਕਿਆ ਵੀ ਭੈਣ ਨੂੰ ਮੈਂ ਤਾਂ ਭੇਜਦਾ।
ਤੂੰ ਕਿਹੜਾ ਫਿਰ ਮੈਨੂੰ ਕਰਨ ਦਿੱਤੇ ਆ ਪੈਸੇ? ਮੈਨੂੰ ਤਾਂ ਮੋਬਾਈਲ ਹੀ ਨਹੀਂ ਫੜਾਇਆ ਤੂੰ।
ਫਿਰ ਤੈਨੂੰ ਕੀ ਪਤਾ, ਤੂੰ ਤਾਂ ਕਹਿੰਦਾ ਮੈਂ ਰੱਖੜੀ ਦੇ ਕਰਦਾ। ਤੁਸੀਂ ਮੇਰੇ ਕੋਲੇ ਕਦੋਂ ਦੱਸਿਆ? ਮੈਥੋਂ ਲੁੱਕਾ ਰੱਖਦੇ ਹੋ।
ਫਿਰ ਉਹ ਰੱਖੜੀ ਦੇ ਸੀਗੇ, ਹੋਰ ਕਾਹਦੇ ਸੀਗੇ ਉਹ?
ਤੇ ਫਿਰ ਐਂ ਦੱਸਦਾ ਦੀ ਭੈਣ ਦਾ ਹੱਥ ਤੰਗ ਹੈ, ਸਾਨੂੰ ਤਾਂ ਐਂ ਸੀ ਵੀ ਬੇਇੱਜ਼ਤੀ ਨਾ ਹੋ ਜੇ ਸਾਡੀ ਕਿਤੇ।
ਨਹੀਂ ਬਾਗ ਜਾ, ਬੇਇੱਜ਼ਤੀ ਨਾ
ਹਾਂ
ਤੂੰ ਕੀ ਫਿਰ ਮੈਨੂੰ ਗੂਗਲ
ਹੋ ਜੇ।
ਆਹੋ, ਇੱਜ਼ਤ ਬਣਾਉਣ ਦੇ ਮਾਰਿਆਂ ਨੇ ਬੇਇੱਜ਼ਤੀ ਤੁਸੀਂ ਕਰਵਾਈ ਹੈ ਕੁੜੀ ਦੀ, ਮੈਂ ਨਹੀਂ ਕੀਤੀ।
ਪੇ ਕਰਨ ਦੇਣ ਦੀ ਉਹਦੀ? ਉਹ ਤੂੰ ਮੇਰੀ ਭੈਣ ਨੂੰ ਮੋੜਨਾ ਨਹੀਂ ਸੀਗਾ, ਰੱਖੜੀ ਮੈਂ ਬੰਨ੍ਹਣੀ ਸੀਗੀ, ਮੇਰੀ ਭੈਣ ਸੀ, ਤੈਨੂੰ ਕੀ ਪੈਂਚਕਾਂ ਦਾ ਫਿਰ?
ਮੈਨੂੰ ਕਹਿੰਦੀ ਮੈਂ ਨਹੀਂ ਬੰਨਣ ਦਿੰਦੀ ਪੰਚਕਾਂ ਚ।
ਚੰਗਾ ਮਾੜਾ ਹੁੰਦਾ ਇਹਨੂੰ ਹੁੰਦਾ, ਤੈਨੂੰ
ਨਹੀਂ ਬੋਲਣ ਦੀ, ਨਹੀਂ ਬੋਲਣ ਦੀ।
ਅੱਛਾ, ਤੂੰ ਤਾਂ ਕਹਿਤਾ ਚੱਕਦੇ ਨੇ, ਬਹਿਮ ਪਤਾ ਕਿੰਨਾ ਹੁੰਦਾ ਹੈ? ਜਾ ਕੇ ਬੁੜੀਆਂ ਨੂੰ ਪੁੱਛ ਕੇ ਆ ਬਾਹਰ।
ਹੋਰ
ਗੱਲਾਂ ਮਾਰਦੀ ਐ।
ਆਹੋ, ਗੱਲਾਂ ਮਾਰਦੀ ਐ।
ਬਈ ਇਹਨੂੰ ਤਾਂ ਡਰ ਨਹੀਂ ਹੈਗਾ ਕਿਸੇ ਦਾ।
ਸਿੱਧੀ ਗੱਲ, ਸਿੱਧੀ ਗੱਲ ਦੱਸ ਦਿਆ ਕਰੋ ਮੇਰੇ ਕੋਲੇ, ਮੈਥੋਂ ਲੁੱਕਾ ਨਾ ਰੱਖਿਆ ਕਰੋ। ਮਾਂ ਪੁੱਤ ਗਿੱਟ ਮਿੱਟ ਕਰਕੇ ਵੀ ਭੇਜ ਦਈਏ ਭੈਣ ਨੂੰ ਪੈਸੇ, ਮੈਨੂੰ ਦੱਸ ਦਿੰਦੇ ਫਿਰ ਮੈਂ ਕਹਿ ਦਾਂਦੀ ਭੇਜ ਦਿਓ।
ਤੂੰ ਉੱਪਰ ਨੋਟ ਲਿਆ ਕਰ ਪਹਿਲਾਂ, ਅਸੀਂ ਤਾਂ ਲਿਖ ਕੇ ਗੁੱਠਾ ਲਾ ਕੇ ਦਿਆ ਕਰਾਂਗੇ।
ਹਾਂ,
ਲਾ ਦਿਆ ਕਰ
ਹਾਂ
ਪਹਿਲਾਂ ਸਟਾਂਪ ਭਰਿਆ ਕਰੋ ਇਹਦੇ ਕੋਲੇ।
ਫਿਰ, ਮੈਂ ਕਿਹੜਾ ਰੋਕਿਆ?
ਹਾਂ, ਇਹਦੇ ਕੋਲ ਇਹਨੂੰ ਦੱਸਿਆ ਕਰੋ ਪਹਿਲਾਂ।
ਹਾਂ, ਨਾ ਮੇਰੇ ਕੋਲੇ ਨਾ ਸਟਾਂਪ ਭਰਿਆ ਕਰੋ, ਆਪ ਵਿੱਚ ਦੀ ਕਰ ਲਿਆ ਕਰੋ ਦੋਨੇ
ਵੱਡੀ ਆ ਗਈ ਸਰਦਾਰਨੀ ਇਹ।
ਕੱਲ ਦੀ ਭੂਤ ਨਹੀਂ ਸਿਵਿਆ ਜੱਦ ਇਹ ਆਡੀ ਬਣੀ ਰਹਿੰਦੀ
ਮਾਂ ਪੁੱਤ ਗੱਲ।
ਤੂੰ ਵਗ ਜਾ ਪਰੇ।
ਹੈ।
ਭੂਤਨੀ ਦਾ ਭਾਵੇਂ ਬੇਬੇ ਅੱਜ ਦੀ ਹੋਵੇ, ਸਿਰਿਆਂ ਚੱਦ ਤਾਂ ਫਿਰ ਵੀ ਹੋ ਜਾਂਦਾ ਹੈ।
ਹਾਂ,
ਹਾਂ,
ਹੁਣ ਤੂੰ ਇਹ ਗੱਲ ਨਾ ਮਨ ਚੋਂ ਕੱਢ ਦੇ ਵੀ ਮੇਰਾ ਘਰ 'ਚ ਕੁਝ ਹੈ ਹੀ ਨਹੀਂ। ਕਿੰਨਾ ਕੁ ਚਿਰ ਹੈ ਤੂੰ, ਉਦੋਂ ਬਾਅਦ ਮੇਰੇ ਹੀ ਹੈ ਸਭ ਕੁਝ।
ਤੇਰਾ ਹੀ ਹੈ।
ਦੇਖ ਲੈ ਬੇਬੇ ਕੀ ਗੱਲਾਂ ਕਰਦੀ ਐ।
ਹਾਂ, ਸੁਣ ਲੈ ਤੂੰ।
ਆਖੇ ਮੈਨੂੰ ਤੁਸੀਂ ਦੱਸਿਆ ਨਾ। ਉਹ ਮੈਂ ਦੱਸਿਆ ਨਾ, ਮੈਂ ਤਾਂ ਨਾ ਮੈਂ ਕਿਹਾ ਜੇ ਇਹਨੂੰ ਪਤਾ ਲੱਗ ਗਿਆ ਵੀ ਇਹ ਪੈਸੇ ਪਾਉਂਦਾ, ਪਹਿਲੀ ਗੱਲ ਤਾਂ ਪਾਉਣ ਨਹੀਂ, ਤੇ ਜੇ ਪਾਉਣ ਦੇ ਤਾਂ ਮੇਰੀ ਭੈਣ ਨੂੰ ਖਬਰ ਕੀ ਕੀ ਮਿਹਣੇ ਦਿੰਦੀ ਵੀ ਤੂੰ ਰੱਖੜੀ ਤਾਂ ਸਾਡੇ ਪੈਸਿਆਂ ਦੀ ਲਈ ਆ।
ਹਾਂ,
ਮੈਂ ਤਾਂ ਇਹਨਾਂ ਗੱਲਾਂ ਤੋਂ ਡਰਦਾ ਸੀਗਾ, ਉਹੀ ਇਹਨੇ ਗੱਲਾਂ ਕਰਤੀਆਂ। ਦੇਖ ਲੈ ਇਹਨੇ ਜਿਹੜੇ ਬਾਰਗ ਮੇਰੀ ਭੈਣ ਮੋੜੀ ਹੈ ਨਾ, ਮੈਂ ਵੀ ਇਹਦੇ ਨਾਲ ਉਨੀ ਨੇਕੀ ਕਰਕੇ ਦਿਖਾਊਂਗਾ ਬੇਬੇ ਤੈਨੂੰ।
ਇਹਨੂੰ ਕਦੇ ਬਾਹਰ ਚ ਹੀ ਮੋੜ ਕੇ ਲਿਆਈ ਜਿੱਦੇ ਲੈ ਕੇ ਗਿਆ ਆਦੇ ਪੇਕਿਆਂ ਤੋਂ, ਉੱਥੇ ਹੀ ਲਿਆਈ ਇਹਨੂੰ ਪੁੱਠੀ ਮੋੜ ਕੇ। ਇਹਨੂੰ ਫੇਰ ਸਵਾਦ ਆਊਗਾ ਵੀ ਐ ਮੋੜਦੇ ਹੁੰਦੇ ਬਾਹਰ ਚੋਂ। ਇਹਦੇ ਨਾਲ ਐ ਕਦੇ ਬੇਸ਼ੱਕ ਹੀ ਇਹਦੀ ਬੀੜੀ ਲਾਹੁਣ ਵਾਲੀ ਐ। ਜੇ ਮੁੰਡਾ ਹੋਵੇ ਇਹਦੀ ਬੀੜੀ ਲਾਹੇ ਐਵੇਂ ਜੁੱਕਰ ਬਾਹਰ ਚ ਨਾ ਉਵੇਂ ਜੁੱਕਰ ਮੋੜ ਕੇ ਲਿਆਵੇ ਪੁੱਠੀ।